ਅੱਜ ਅਸੀਂ ਜ਼ਿਲ੍ਹੇ ਸੰਗਰੂਰ ਦੇ ਪਿੰਡ ਬਰੜ੍ਹਵਾਲ ਪਹੁੰਚੇ ਹਾਂ, ਜਿੱਥੋਂ ਦੇ ਮਸ਼ਹੂਰ ਕਬੱਡੀ ਖਿਡਾਰੀ ਕਰਮੀ ਬਰੜ੍ਹਵਾਲ, ਕੇਸੀ ਬਰੜ੍ਹਵਾਲ ਅਤੇ ਅਨੇਕਾਂ ਖਿਡਾਰੀਆਂ ਨੂੰ ਇਸ ਪਿੰਡ ਨੇ ਜਨਮ ਦਿੱਤਾ, ਜਿਨ੍ਹਾਂ ਨੇ ਇੰਟਰਨੈਸ਼ਨਲ ਪੱਧਰ ਤੇ ਕਬੱਡੀ ਦਾ ਨਾਮ ਦੁਨੀਆ ਭਰ ਦੇ ਵਿੱਚ ਉੱਚਾ ਕੀਤਾ। ਇਸ ਪਿੰਡ ਦੀ ਨਗਰ ਪੰਚਾਇਤ ਅਤੇ ਇਲਾਕੇ ਦੇ ਮੋਹਤਬਰ ਬੰਦਿਆਂ ਵੱਲੋਂ ਪਿੰਡ ਬਰੜ੍ਹਵਾਲ ਵਿਖੇ ਇੱਕ ਕਬੱਡੀ ਕੈਂਪ ਦਾ ਆਯੋਜਨ ਕੀਤਾ ਜਾ ਰਿਹਾ ਹੈ, ਤਾਂ ਜੋ ਕਬੱਡੀ ਨੂੰ ਹੋਰ ਬੁਲੰਦੀਆਂ ਤੇ ਪਹੁੰਚਾਇਆ ਜਾ ਸਕੇ। ਇਸ ਕੈਂਪ ਦੇ ਵਿੱਚ ਉਚੇਚੇ ਤੌਰ ਤੇ ਉੱਘੇ ਕਬੱਡੀ ਖਿਡਾਰੀ ਪਿੰਕਾ ਜਰਗ ਅਤੇ ਮੋਟੀਵੇਸ਼ਨ ਸਪੀਕਰ ਉਚੇਚੇ ਤੌਰ ਤੇ ਪਹੁੰਚੇ। ਇਸ ਕੈਂਪ ਨੂੰ ਆਯੋਜਿਤ ਕਰਨ ਦੇ ਵਿੱਚ ਜੱਗੀ ਧੂਰੀ, ਮੱਖਣ ਰਾਜੋ ਮਾਜਰਾ ਅਤੇ ਸਮੂਹ ਕਲੱਬ ਪਿੰਡ ਬਰੜ੍ਹਵਾਲ ਅਤੇ ਸਮੂਹ ਨਗਰ ਪੰਚਾਇਤ ਪਿੰਡ ਬਰੜ੍ਹਵਾਲ ਦਾ ਉਚੇਚੇ ਤੌਰ ਤੇ ਸਹਿਯੋਗ ਰਿਹਾ। ਆਜੋ ਤੁਹਾਨੂੰ ਦਿਖਾਉਣੇ ਆ ਲਾਈਵ ਜੋ ਕਿ ਪਿੰਕਾ ਜਰਗ ਨੇ ਬੱਚਿਆਂ ਨੂੰ ਕੀ ਕੀ ਸਪੀਚ ਦਿੱਤੀ ਅਤੇ ਪਿੰਕੇ ਜਰਗ ਨੇ ਬੱਚਿਆਂ ਦਾ ਕਿਵੇਂ ਮਨ ਮੋਹ ਲਿਆ। ਵੀਡੀਓ ਨੂੰ ਪੂਰਾ ਵੇਖਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ, ਸਤਿ ਸ਼੍ਰੀ ਅਕਾਲ।
ਸੱਜਣ ਮਿੱਤਰ ਪਿੱਛੇ ਮੇਰੇ ਬੋਲਿਓ ਨਾ ਬਾਈ, ਬਹੁਤ ਜ਼ੋਰ ਲੱਗਦਾ ਉੱਚੀ ਬੋਲਣ ਲਈ। ਅਸੀਂ ਰੋਜ਼ ਪਿੰਡਾਂ ਜਾਂਦੇ ਆ ਬਾਈ, ਪਹਿਲੇ ਬੋਲ ਬੋਲ ਕੇ ਗਲ ਜਮਾ ਖੜਿਆ ਪਿਆ। ਬਸ।
ਚੱਲ ਪਿਆ ਜੀ, ਚੱਲ ਪਿਆ।
Hello, hello, hello.
ਦੂਰ
ਹੋ ਜਾਓ ਤਾਂ ਸਾਰੇ। ਹੈਲੋ, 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 ਠੀਕ ਹੈ। ਹੈਲੋ।
ਬਸ, ਬਸ, ਚੁੱਪ ਕਰ ਜਾ।
Hello, hello, hello. Hello, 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 hello.
ਬਾਈ, ਇਹ ਤਾਂ ਵਧੀਆ ਗੱਲ ਆ। ਆਵਾਜ਼ ਆਉਣ ਤੋਂ ਮਾੜਾ ਸਾਈਡ। ਹਾਂ, ਵਧੀਆ ਗੱਲ ਆ ਜੀ।
ਹੈਲੋ। ਬਾਈ, ਪਹਿਲਾਂ ਤਾਂ ਇੱਕ ਤਾੜੀ ਤੁਹਾਡੇ ਪਿੰਡ ਦੀ ਕਬੱਡੀ ਟੀਮ ਲਈ ਜ਼ਰੂਰ ਮਾਰ ਦਿਓ। ਮੈਂ ਜੇ ਇਹ ਪਿੰਡ ਦਾ ਨਾਮ ਪਹਿਲੀ ਵਾਰੀ ਸੁਣਿਆ ਸੀ, ਇਹ ਕਬੱਡੀ ਟੀਮ ਕਰਕੇ ਸੁਣਿਆ ਸੀ ਬਰੜ੍ਹਵਾਲ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ, ਮੈਨੂੰ ਲੱਗਦਾ ਨਹੀਂ ਦੱਸਣ ਦੀ ਲੋੜ ਆ ਕਿ ਤੁਹਾਡੇ ਪਿੰਡ ਦੀ ਕਬੱਡੀ ਟੀਮ ਦਾ ਕਿੱਡਾ ਵੱਡਾ ਨਾਂ ਸੀ ਪੰਜਾਬ ਦੇ ਵਿੱਚ, ਹੁਣ ਵੀ ਆ। ਪਰ ਕਰਮੀ ਬਾਈ, ਕੇਸੀ ਬਾਈ ਇੱਥੇ ਮੈਨੂੰ ਲੱਗਦਾ ਮੌਜੂਦ ਨੇ। ਤੁਹਾਨੂੰ ਇੱਕ ਮੈਂ ਜੋ ਦੱਸਣਾ ਬਾਈ, ਸੱਚ ਬੋਲਣਾ ਜਮਾਂ ਹੀ। ਚਲੋ ਮੈਨੂੰ ਵੀ ਸਰੀਰ ਦਾ ਬਹੁਤ ਸ਼ੌਂਕ ਆ, ਸਾਰੇ ਹੁਣ ਤੁਹਾਨੂੰ ਵੀ ਪੈ ਰਿਹਾ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਅੱਜ ਮੈਂ ਪ੍ਰਮਾਤਮਾ ਦਾ ਸ਼ੁਕਰਾਨਾ ਕਰਦਾ, ਬਾਈ ਦੇ ਮੂੰਹ ਤੇ ਗੱਲ ਦੱਸਣ ਦਾ ਮੈਨੂੰ ਮੌਕਾ ਮਿਲ ਗਿਆ। ਮੰਡੀਆਂ ਟੂਰਨਾਮੈਂਟ ਸੀ, ਹੁਣ ਤਾਂ ਗਰਾਊਂਡ ਬਦਲ ਗਿਆ, ਗੁਰਮੀਤ ਬਾਈ ਵੀ ਇੱਥੇ ਆ। ਉਹ ਜਿਹੜਾ ਪਹਿਲਾ ਟੂਰਨਾਮੈਂਟ ਹੋਇਆ ਸੀ, ਉਰਲੇ ਪਾਸੇ ਸੀਗਾ ਬਾਈ। ਹਾਂ, ਕੱਪ ਹੋਇਆ ਸੀ ਉੱਥੇ, ਮੈਂ ਆਪਣੇ ਫਾਦਰ ਸਾਹਿਬ ਨਾਲ ਮੈਚ ਦੇਖਣ ਗਿਆ ਸੀ, ਮੈਂ ਤੇ ਹੈਰੀ ਵੀਰਾ ਦੋਨੇ। ਬਾਈ ਨੂੰ ਉੱਥੇ ਦੇਖਿਆ ਸੀ ਮੈਂ, ਔਰ ਇੰਨਾ ਸੋਹਣਾ ਸਰੀਰ ਨਾ ਬਾਈ ਦਾ ਉਦੋਂ ਵੀ ਮੈਨੂੰ ਅੱਜ ਵੀ ਬਾਈ ਦ੍ਰਿਸ਼ ਯਾਦ ਆ। ਬਾਈ ਨੇ ਟਾਈਟ ਜਿਹੀ ਟੀ-ਸ਼ਰਟ ਪਾਈ ਸੀ, ਡੋਲੇ ਜੋਲੇ ਦੇਖ ਕੇ ਬਾਈ ਮੈਂ ਤਾਂ ਦੇਖਦਾ ਹੀ ਰਹਿ ਗਿਆ। ਉਦੋਂ ਮੈਨੂੰ ਲੱਗਿਆ ਸੀ ਕਿ ਯਾਰ ਵੀ ਇਹੋ ਜਿਹਾ ਸਰੀਰ ਕਦੇ ਬਣਾਉਣਾ। ਬਾਈ ਲਈ ਤਾੜੀ ਮਾਰ ਦਿਓ ਇੱਕ ਵਾਰੀ।
ਅੱਜ ਵੀ ਬਾਈ ਯਾਦ ਆ ਉਹ ਦ੍ਰਿਸ਼ ਪੂਰਾ ਮੈਨੂੰ। ਬਾਈ ਨੇ ਇੱਕ ਛੋਟਾ ਬੱਚਾ ਇੰਸਪਾਇਰ ਕਰਤਾ ਸੀ ਉਦੋਂ ਹੀ। ਮੈਨੂੰ ਇਹ ਲੱਗਿਆ ਸੀ ਵੀ ਮੈਂ ਵੀ ਸਰੀਰ ਬਣਾਉਂਗਾ, ਕਿਉਂਕਿ ਮੈਂ ਹਮੇਸ਼ਾ ਹੀ ਪਿੰਡਾਂ ਦੇ ਵਿੱਚ ਕਹਿੰਦੇ ਹੁੰਦੇ ਆ ਜਾ ਕੇ ਕਿ ਜਿਹੜੇ ਵੱਡੇ ਵੀਰ ਹੁੰਦੇ ਨੇ, ਉਹਨਾਂ ਤੋਂ ਛੋਟੇ ਬੱਚੇ ਮੋਟੀਵੇਟ ਹੁੰਦੇ ਨੇ। ਮੈਂ ਉਦੋਂ ਮੋਟੀਵੇਟ ਹੋਇਆ ਸੀ। ਦੂਜਾ ਨਾਮ ਆ ਕਰਮੀ ਬਾਈ। ਕਰਮੀ ਬਾਈ ਦੀਆਂ ਸਿਫਤਾਂ ਅਸੀਂ ਜਦੋਂ ਘਰ ਤੋਂ ਤੁਰ ਪਏ ਉਦੋਂ ਤੋਂ ਕਰਦੇ ਆ ਰਹੇ ਹਾਂ। ਤੁਹਾਨੂੰ ਸਰ, ਮੈਨੂੰ ਨਹੀਂ ਲੱਗਦਾ ਬਈ ਮੈਨੂੰ ਦੱਸਣ ਦੀ ਲੋੜ ਹੈ, ਕਿਉਂਕਿ ਸਰ ਤੁਸੀਂ ਅੱਖੀਓਂ ਦੇਖਿਆ ਹੋਣਾ ਬਾਈ ਹੋਣਾਂ ਦਾ ਸਾਰਾ ਜਿਹੜਾ ਕਰੀਅਰ ਰਿਹਾ। ਹੁਣ ਬਾਈ ਰਿਟਾਇਰ ਹੋ ਗਏ, ਆਪਣੀ ਜ਼ਿੰਦਗੀ 'ਚ ਵਧੀਆ ਗੁਜ਼ਾਰਾ ਕਰ ਰਹੇ ਨੇ। ਇਹਨਾਂ ਦੀ ਪਿੱਛੇ ਇੱਕ ਇੰਟਰਵਿਊ ਹੋਈ ਸੀ, ਮੈਂ ਬਾਈ ਸਾਰੀ ਸੁਣੀ ਆ। ਮੈਂ ਸਪੈਸ਼ਲ ਕਮੈਂਟ ਵੀ ਕੀਤਾ ਸੀ ਕਿ ਦੋ ਬੰਦਿਆਂ ਨੇ ਮੈਨੂੰ ਮੇਰੀ ਜ਼ਿੰਦਗੀ ਦੇ ਵਿੱਚ ਬਹੁਤ ਮੋਟੀਵੇਟ ਕੀਤਾ। ਮੈਂ ਤੇ ਹੈਰੀ ਵੀਰਾ ਗੱਲਾਂ ਕਰਦੇ ਹੁੰਦੇ ਸੀ ਕਿ ਅਸੀਂ ਇਹਨਾਂ ਵਰਗਾ ਵੱਡਾ ਹੋ ਕੇ ਬਣਨਾ। ਪਰਮਾਤਮਾ ਨੇ ਮੈਨੂੰ ਇੰਨਾ ਕੁ ਅੱਜ ਚੀਜ਼ ਦੇਤੀ ਕਿ ਮੈਂ ਸ਼ੁਕਰਾਨਾ ਕਰਦਾ ਕਿ ਅੱਜ ਮੈਂ ਪਿੰਡ ਦੇ ਵਿੱਚ ਆਇਆ। ਸੋ ਹੁਣ ਗੱਲ ਆਪਾਂ ਤਾੜੀ ਮਾਰ ਲਓ ਬਾਈ, ਕੋਈ ਗੱਲ ਨਹੀਂ, ਵਧੀਆ ਚੀਜ਼ ਆ। ਹੁਣ ਆਪਾਂ ਜਿਹੜੀ ਅਗਲੀ ਗੱਲ ਕਰਨੀ ਆ ਬਾਈ, ਗੌਰ ਨਾਲ ਸੁਣਿਓ ਪੂਰੇ ਪੂਰੇ ਜ਼ੋਰ ਨਾਲ। ਆਪਾਂ ਜਿਹੜੀ ਚੀਜ਼ ਲਈ ਇੱਥੇ ਇਕੱਠੇ ਹੋਏ ਆ, ਛੋਟੇ ਛੋਟੇ ਬੱਚੇ ਖੜੇ ਨੇ। ਦੇਖੋ, ਮੈਂ ਬਾਈ ਹੁਣਾਂ ਨਾਲ ਉੱਥੇ ਵੀ ਗੱਲ ਕੀਤੀ ਸੀ, ਪੂਰੇ ਗੌਰ ਨਾਲ ਗੱਲ ਸੁਣ ਲਿਓ, ਇਹ ਚੀਜ਼ਾਂ ਬਾਰ-ਬਾਰ ਨਹੀਂ ਹੁੰਦੀਆਂ। ਆ ਜਿੰਨੇ ਬੱਚੇ ਖੜੇ ਨੇ, ਤੁਸੀਂ ਵੀ ਸੁਣਦੇ ਹੋ, ਤੁਸੀਂ ਹੁਣ ਸਮਝਦਾਰ ਹੋ, ਤੁਹਾਨੂੰ ਹਰ ਇੱਕ ਚੀਜ਼ ਸਮਝ 'ਚ ਆ ਜਾਣੀ ਆ, ਤੁਸੀਂ ਗ੍ਰੈਬ ਕਰ ਦੇਣੀ ਜਿਹੜੀ ਮੈਂ ਗੱਲ ਕਹਿਣੀ ਆ। ਜਿਹੜੇ ਵੱਡੇ ਬੰਦੇ ਖੜੇ ਆ ਬਾਈ, ਆਹ 20 ਤੋਂ ਲੈ ਕੇ 30, 35 ਦੇ ਵਿੱਚ ਵਿੱਚ ਸਾਰੇ, ਤੁਸੀਂ ਸਾਰੇ ਸਮਝ ਜਾਓਗੇ। ਤੁਸੀਂ ਬਾਈ ਇੱਕ ਚੀਜ਼ ਸੁਣੀ ਹੋਣੀ ਆ ਜਿਹਨੂੰ ਨਸ਼ਾ ਕਹਿ ਦਿੰਦੇ ਆ। ਹਰ ਇੱਕ ਬੰਦਾ ਕਹਿੰਦਾ ਪੰਜਾਬ ਚੋਂ ਨਸ਼ਾ ਕੱਢੋ, ਪੰਜਾਬ ਚੋਂ ਨਸ਼ਾ ਕੱਢੋ। ਇਹ ਗੱਲ ਆਮ ਹੀ ਹੋਈ ਪਈ ਆ, ਹਰ ਇੱਕ ਬੰਦਾ ਫਰੰਟ ਤੇ ਤੁਰਿਆ ਫਿਰਦਾ ਕਿ ਮੈਂ ਨਸ਼ਾ ਰੋਕਣਾ, ਨਸ਼ਾ ਰੋਕਣਾ। ਨਸ਼ਾ ਨਸ਼ਾ ਹੀ ਹੋਈ ਜਾਂਦੀ ਆ। ਅਸੀਂ ਇੰਸਟਾਗ੍ਰਾਮ ਤੇ ਪੋਸਟ ਵੀ ਪਾਉਣੇ ਆ, ਜੇ ਮੰਨ ਲਓ 100 ਕਮੈਂਟ ਆਉਂਦਾ, 70 ਇਹ ਕਹਿੰਦੇ ਨੇ ਕਿ ਹੁਣ ਨਸ਼ਾ ਰੁਕ ਜੂ। ਸਰਕਾਰ ਵੀ ਇਹ ਕਹਿੰਦੀ ਆ ਕਿ ਅਸੀਂ ਨਸ਼ਾ ਰੋਕ ਦਾਂਗੇ। ਤੁਹਾਨੂੰ ਮੈਂ ਯਕੀਨ ਦਵਾ ਕੇ ਜਾਂਦਾ, ਜਿੱਥੇ ਹੁਣ ਸਾਇੰਸ ਪਹੁੰਚ ਚੁੱਕੀ ਆ, ਜਿੱਥੇ ਤੱਕ ਲੈਬਾਂ ਦੀ ਸਟੱਡੀ ਪਹੁੰਚ ਚੁੱਕੀ ਆ, ਨਸ਼ਾ ਰੁਕ ਨਹੀਂ ਸਕਦਾ। ਕੋਈ ਦੁਨੀਆ ਦੀ ਤਾਕਤ ਕੋਈ ਨਸ਼ਾ ਨਹੀਂ ਰੋਕ ਸਕਦੀ। ਨਸ਼ਾ ਮੈਂ ਹਰ ਪਿੰਡ ਦੇ ਵਿੱਚ ਦੱਸ ਕੇ ਆਉਣਾ, ਜਵਾਕ ਗੌਰ ਨਾਲ ਸੁਣਿਓ, ਨਸ਼ਾ ਪੁੱਤ ਡਰੋਨਾਂ ਦੇ ਥਰੂ ਨਹੀਂ ਆਉਂਦਾ। ਇਹ ਤੁਹਾਨੂੰ ਵਹਿਮ ਆ, ਤੁਹਾਨੂੰ ਲੱਗਦਾ ਕਿ ਡਰੋਨ ਫੜਿਆ ਗਿਆ, ਕੋਕੀਨ ਫੜੀ ਗਈ, ਡਰੋਨਾਂ ਦੇ ਥਰੂ ਨਸ਼ਾ ਨਹੀਂ ਆਉਂਦਾ। ਨਸ਼ਾ ਇੱਥੇ ਚਲੀ ਗਈ ਲੈਬ, ਲੈਬ ਦੀ ਰਿਸਰਚ ਇੱਥੇ ਚਲੀ ਗਈ। ਤੁਹਾਨੂੰ ਮੈਂ ਬਾਈ ਹੁਣਾਂ ਉੱਥੇ ਇਹਨਾਂ ਦੇ ਘਰ ਮੈਂ ਗੱਲ ਵੀ ਕੀਤੀ ਆ, ਨਸ਼ਾ ਕਿਸੇ ਵੀ ਚੀਜ਼ ਦੇ ਵਿੱਚ ਹੋ ਸਕਦਾ। ਇਸ ਟਾਈਮ ਤੁਹਾਡੀ ਜਿਹੜੀ ਨੋਟਬੁੱਕ ਆ ਨਾ, ਜਿਹੜੀਆਂ ਕਿਤਾਬਾਂ ਹੁੰਦੀਆਂ ਨੇ, ਜੇ ਤੁਹਾਡੀ ਨੋਟਬੁੱਕ ਦੇ ਵਿੱਚ 100 ਪੇਜ ਆ, ਤਾਂ ਲੈਬ ਦੇ ਥਰੂ ਤੁਹਾਡੀਆਂ ਨੋਟਬੁੱਕ ਦੇ ਪੇਜਾਂ ਦੇ ਵਿੱਚ ਵੀ ਨਸ਼ਾ ਐਡ ਕੀਤਾ ਜਾ ਸਕਦਾ। ਮਤਲਬ ਤੁਸੀਂ ਪੇਜ ਫੂਕ ਕੇ ਸੁੰਘਣਾ ਉਹਨੂੰ, ਤੁਸੀਂ ਡੁੰਨ ਹੋ ਨਸ਼ੇ ਦੇ ਵਿੱਚ। ਕਿਸੇ ਨੂੰ ਨਹੀਂ ਪਤਾ ਵੀ, ਮੈਨੂੰ ਲੱਗਦਾ ਨਹੀਂ ਇੱਥੇ ਬਹੁਤੇ ਬੰਦੇ ਨੂੰ ਇਹ ਗੱਲ ਪਤਾ ਹੋਣੀ ਕਿ ਕਾਪੀ ਦੇ ਵਿੱਚ ਵੀ ਨਸ਼ਾ ਆ ਸਕਦਾ। ਨੰਬਰ 2 ਤੇ ਤੁਹਾਡੇ ਟੀ-ਸ਼ਰਟਾਂ ਪਾਈਆਂ ਹੋਈਆਂ ਨੇ, ਜਿਹਨੂੰ ਆਪਣੇ ਗਾਣਿਆਂ ਦੇ ਵਿੱਚ ਪਾਬਲੋ ਐਸਕੋਬਾਰ, ਐਲ ਚੈਪੋ ਵਰਗਿਆਂ ਨੂੰ ਆਈਡਲ ਦਿਖਾਇਆ ਜਾਂਦਾ, ਉਹਨੂੰ ਗਲੈਮੋਰਾਈਜ਼ ਕੀਤਾ ਜਾਂਦਾ ਨਾ। ਐਲ ਚੈਪੋ ਦੇ ਨਾਮ ਤੇ ਗਾਣੇ ਵੀ ਬਣੇ ਨੇ, ਕਿਹਾ ਜਾਂਦਾ ਪਾਬਲੋ ਦੇ ਵਾਂਗੂ ਦੁਨੀਆ ਮੰਨਦੀ ਲੱਭਦੀ ਜੋ ਵੀ, ਸਮਝ ਗਏ? ਪਾਬਲੋ ਤੇ ਐਲ ਚੈਪੋ ਦੋਨੋਂ ਬੰਦੇ ਸੀ ਜਿਨ੍ਹਾਂ ਨੇ ਨਸ਼ੇ ਦੀ ਸ਼ੁਰੂਆਤ ਕੀਤੀ ਆ ਬਹੁਤ ਵੱਡੇ ਲੈਵਲ ਤੇ, ਜਿਹੜੇ ਅਮਰੀਕਾ ਵਰਗੇ ਕੰਟਰੀਆਂ ਤੋਂ ਵੀ ਰੁਕੇ ਨਹੀਂ। ਉਹ ਨਸ਼ਾ ਪਤਾ ਕਿਵੇਂ ਸਪਲਾਈ ਕਰਦੇ ਸੀ ਉਹ ਸਮੇਂ ਦੇ ਵਿੱਚ? ਜਦ ਨਾ ਫੜ ਹੋਇਆ ਪਾਬਲੋ, ਸਟੱਡੀ ਕਰਿਓ ਘਰੇ ਜਾ ਕੇ, ਜਦ ਨਹੀਂ ਪਤਾ ਲੱਗਾ ਅਮਰੀਕਾ ਨੂੰ ਨਸ਼ਾ ਆਉਂਦਾ ਕਿੱਥੋਂ ਆ, ਪਤਾ ਕੀਤਾ ਟੀ-ਸ਼ਰਟਾਂ ਦੇ ਵਿੱਚ ਨਸ਼ਾ ਪਾਇਆ ਹੋਇਆ ਸੀਗਾ, ਟੀ-ਸ਼ਰਟਾਂ ਤੇ ਜੀਨਾਂ ਦੇ ਵਿੱਚ। ਅਮਰੀਕਾ ਦੇ ਵਿੱਚ ਜਿੰਨਾ ਕੱਪੜਾ ਜਾ ਰਿਹਾ ਸੀ, ਲੈਬ ਦੇ ਥਰੂ ਉਹਦਾ ਪਾਣੀ ਬਣਾ ਕੇ ਸੋਕ ਕਰਕੇ ਕੱਪੜੇ ਦੇ ਵਿੱਚ ਨਸ਼ਾ ਸੀ। ਦੂਜੇ ਪਾਸੇ ਟੀ-ਸ਼ਰਟ ਗਈ, ਨਿਚੋੜੀ, ਸੁਕਾਇਆ, ਤਿਆਰ ਆ ਕੰਮ। ਤੁਸੀਂ ਜਿੰਨਾ ਮਰਜ਼ੀ ਨਸ਼ਾ ਯੂਜ਼ ਕਰੋ, ਤੁਹਾਨੂੰ ਇਹ ਨਹੀਂ ਪਤਾ ਲੱਗਣਾ ਕਿ ਜਿੱਥੇ ਜਿੱਥੇ ਲੈਬਾਂ ਨੇ, ਨਸ਼ਾ ਬਾਹਰੋਂ ਨਹੀਂ ਆਉਂਦਾ। ਅੱਗੇ ਸੀਗਾ ਬੂਟਿਆਂ ਤੋਂ ਤਿਆਰ ਹੁੰਦਾ ਸੀ, ਹੁਣ ਇਹ ਲੈਬ ਦੇ ਵਿੱਚ ਤਿਆਰ ਹੁੰਦਾ। ਪਹਿਲੀ ਗੱਲ ਇਹ, ਕੋਈ ਜਿੰਨਾ ਮਰਜ਼ੀ ਤੁਸੀਂ ਜ਼ੋਰ ਲਾ ਲਓ, ਨਸ਼ਾ ਹੁਣ ਰੋਕਣ ਵਾਲੀ ਚੀਜ਼ ਹੈ ਨਹੀਂ। ਠੀਕ ਆ ਜੀ? ਕੋਈ ਤੁਹਾਨੂੰ ਲੱਖ ਕਹੀ ਜਾਵੇ, ਤੁਸੀਂ ਸਰਕਾਰ ਨੂੰ ਜਿੰਨਾ ਮਰਜ਼ੀ ਤੰਗ ਕਰ ਲਓ, ਨਸ਼ਾ ਰੋਕੋ। ਅੱਜ ਇਹ ਵੀਡੀਓ ਦੇਖ ਕੇ ਆਇਆ, ਮੇਰੇ ਫੋਨ ਦੇ ਵਿੱਚ ਮੈਂ ਸੇਵ ਵੀ ਕੀਤੀ ਆ। ਇੱਕ ਬੰਦਾ ਰੋ ਰਿਹਾ ਸੀ ਆਪਣੇ ਪੁੱਤ ਦੀ ਉਹਨੇ ਚਿਖਾ ਤੋਂ ਬਾਅਦ ਕਿਹਾ ਕਿ ਅਸੀਂ ਰਫਲਾਂ ਚੱਕ ਲੈਣੀਆਂ ਨੇ ਜੇ ਤੁਸੀਂ ਨਸ਼ਾ ਨਾ ਰੋਕਿਆ। ਹੈਲੋ, ਹਾਂ, ਐਵੇਂ ਗੱਲ ਕਰ ਲੈਂਦੇ ਹਾਂ, ਕੋਈ ਗੱਲ ਨਹੀਂ। ਉਹ ਕਹਿੰਦੇ ਅਸੀਂ ਰਫਲਾਂ ਚੱਕ ਲੈਣੀਆਂ ਨੇ ਜੇ ਨਸ਼ਾ ਨਹੀਂ ਰੋਕਿਆ ਸਰਕਾਰ ਨੇ। ਮੈਂ ਤੁਹਾਨੂੰ ਫੇਰ ਕਹਿਣਾ, ਸਰਕਾਰ ਨੂੰ ਪਤਾ ਹੀ ਨਹੀਂ ਕਿ ਨਸ਼ਾ ਆਊਗਾ ਕਿੱਥੋਂ। ਹੁਣ ਜੇ ਆਪਾਂ ਗੱਲ ਕਰਦੇ ਹਾਂ ਬਾਈ ਰੋਕਣ ਦੀ, ਆਹ ਛੋਟੇ ਛੋਟੇ ਬੱਚੇ ਨੇ, ਆਪਾਂ ਕਿਵੇਂ ਬਚਾ ਸਕਦੇ ਹਾਂ ਇਹਨਾਂ ਨੂੰ? ਮੈਂ ਤੁਹਾਡੇ ਮੂਹਰੇ ਖੜਾ, ਮੈਂ 10 ਸਾਲ ਕਬੱਡੀ ਖੇਡਿਆ, ਠੀਕ ਆ ਜੀ। ਮੈਂ ਮੋਟਰਸਾਈਕਲ ਵੀ ਜਿੱਤੇ ਨੇ, ਮੈਂ ਟਰੈਕਟਰ ਵੀ ਜਿੱਤ ਗਿਆ, ਮੈਂ ਸਾਰੇ ਕੈਨੇਡਾ, ਅਮਰੀਕਾ, ਸਾਰੇ ਕਿਤੇ ਮੈਂ ਖੇਡਿਆ ਆ, ਠੀਕ ਆ। ਮੈਂ ਅੱਜ ਤੱਕ ਸ਼ਰਾਬ ਦਾ ਟੇਸਟ ਤੱਕ ਨਹੀਂ ਦੇਖਿਆ। ਮੈਂ ਅੱਜ ਤੱਕ ਜਿਹੜੀ ਅਫੀਮ ਤੁਹਾਨੂੰ ਰੋਜ਼ ਦੀ ਰੋਜ਼ ਇੱਕ ਵੱਡਾ ਤੁਹਾਨੂੰ ਦਿਖਾਇਆ ਜਾ ਰਿਹਾ, ਮੈਂ ਅੱਜ ਤੱਕ ਅਫੀਮ ਖਾ ਕੇ ਤੱਕ ਨਹੀਂ ਦੇਖੀ। ਮੈਨੂੰ ਇਹ ਵੀ ਨਹੀਂ ਪਤਾ ਯਾਰ ਉਹਦਾ ਟੇਸਟ ਕੀ ਆ। ਕੋਈ ਵੀ ਨਸ਼ਾ ਮੈਂ ਅੱਜ ਤੱਕ ਆਪਣੇ ਸਰੀਰ ਨੂੰ ਨਹੀਂ ਲਾਇਆ। ਮੈਂ ਕਿਵੇਂ ਬਚ ਗਿਆ? ਹੁਣ ਕਹਿੰਦੇ ਨੇ ਸਰਕਾਰਾਂ ਨੇ ਨਸ਼ਾ ਲਿਆਂਦਾ। ਭਰਾ, ਮੈਂ ਸਾਰੀਆਂ ਸਰਕਾਰਾਂ ਦੇ ਵਿੱਚ ਪਲਿਆ ਹੋਇਆ ਬੱਚਾ, ਸਮਝ ਗਏ? ਮੈਂ ਜਿਹੜੀ ਆਪ ਦੀ ਸਰਕਾਰ ਆ, ਉਹ ਵੀ ਅਸੀਂ ਦੇਖੀ ਆ, ਅਸੀਂ ਕਾਂਗਰਸ 'ਚ ਵੀ ਰਹੇ ਆ, ਅਸੀਂ ਦੂਜੇ ਅਕਾਲੀ ਦਲ 'ਚ ਵੀ। ਅਸੀਂ ਨਸ਼ਾ ਕਿਉਂ ਨਹੀਂ ਕੀਤਾ? ਕਿਉਂਕਿ ਸਾਡੀ ਜਿਹੜੀ ਅਪਬ੍ਰਿੰਗਿੰਗ ਆ, ਬਹੁਤ ਜ਼ਿਆਦਾ ਵਧੀਆ ਸੀ। ਸਾਨੂੰ ਸਾਡੇ ਮਾਂ ਪਿਓ ਵੱਲੋਂ ਇੰਨਾ ਜ਼ਿਆਦਾ ਵਧੀਆ ਤਰੀਕੇ ਨਾਲ ਸਿਖਾਇਆ ਔਰ ਸਮਝਾਇਆ ਗਿਆ ਸੀ ਕਿ ਇਹ ਚੀਜ਼ ਮਾੜੀ ਆ। ਮੈਂ ਸਾਰੇ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਜਾ ਆਇਆ, ਪਰ ਮੈਂ ਅੱਜ ਤੱਕ ਕੋਈ ਨਸ਼ਾ ਟਰਾਈ ਨਹੀਂ ਕੀਤਾ ਕਦੇ ਵੀ, ਨਾ ਮੈਂ ਕਰਨਾ। ਤੁਸੀਂ ਕਹਿੰਦੇ ਹੋ ਸਰਕਾਰਾਂ ਨੇ ਮੁੰਡੇ ਨਸ਼ੇ ਤੇ ਲਾਤੇ, ਕੋਈ ਵੀ ਸਰਕਾਰ ਆ ਕੇ ਤੁਸੀਂ ਇੱਕ ਵਾਰੀ ਮੇਰੇ ਸਰੀਰ 'ਚ ਨਸ਼ਾ ਪਾ ਕੇ ਦਿਖਾਓ। ਮੈਂ ਮਰ ਸਕਦਾ ਬਾਈ, ਪਰ ਮੈਂ ਤੁਹਾਨੂੰ ਅਲਾਓ ਨਹੀਂ ਕਰੂੰ ਕਦੇ ਕਿ ਤੁਸੀਂ ਮੇਰੇ ਅੰਦਰ ਕੋਈ ਚੀਜ਼ ਪਾ ਦਵੋ। ਕੋਈ ਕਿਸੇ ਨੂੰ ਨਸ਼ਾ ਖਿਲਾਉਣ ਵਾਲਾ ਕਦੇ ਨਹੀਂ। ਤੁਹਾਡੀ ਜਿਹੜੀ ਤੁਹਾਡੇ ਅਰਾਊਂਡ ਆਲੇ ਦੁਆਲੇ ਜਿਹੜਾ ਇੱਕ ਵੀਕ ਸਮਾਜ ਕਹਿ ਲਓ ਬਾਈ, ਜਿਨ੍ਹਾਂ ਨੂੰ ਨਹੀਂ ਉਨੀ ਨੌਲੇਜ, ਉਹ ਤੁਹਾਡੇ ਆਲੇ ਦੁਆਲੇ ਜਿਹੜਾ ਨਸ਼ਾ ਲੈ ਆਉਂਦੇ ਨੇ, ਠੀਕ ਆ। ਹੋਰ ਹੁਣ ਅਸੀਂ ਇਹ ਕੰਮ ਕਰ ਰਹੇ ਹਾਂ ਆਪਾਂ, ਸਾਡਾ ਜਿਹੜਾ ਜ਼ਿਆਦਾ ਟਾਰਗੇਟ ਆ ਛੋਟੇ ਬੱਚਿਆਂ ਦੇ ਉੱਤੇ ਆ, ਜਿਵੇਂ ਆ ਇੰਨੇ ਇੰਨੇ ਕੁ ਨੇ, ਇਹਨਾਂ ਨੂੰ ਅਸੀਂ ਚਾਹੁੰਦੇ ਹਾਂ ਵੀ ਬਾਈ ਮੈਂਟਲੀ ਛੋਟੇ ਹੁੰਦੇ ਤੋਂ ਹੀ ਇੰਨੇ ਤਾਕਤਵਰ ਬਣਾ ਦਈਏ, ਇੰਨੇ ਕੁ ਅਵੇਅਰ ਕਰ ਦਈਏ ਕਿ ਇਹਨਾਂ ਦੇ ਨਸ਼ੇ ਵਰਗੀ ਚੀਜ਼ ਬਾਈ ਨੇੜੇ ਵੀ ਨਾ ਲੱਗੇ। ਔਰ ਇਹ ਤੁਹਾਡੇ ਨਾਲ ਸਾਡਾ ਵਾਅਦਾ, ਅਸੀਂ ਇਹ ਚੀਜ਼ ਕਰਕੇ ਹਟਾਂਗੇ। ਇਹ ਆਪਣੀ ਲਹਿਰ ਆ ਜਿਹੜੀ ਚੱਲ ਪਈ। ਨਾਲ ਦੇਖੋ ਇੰਨੇ ਭਰਾ ਸਾਰੇ ਜੁੜ ਗਏ, ਏਡੇ ਏਡੇ ਸਟਾਰ ਕਬੱਡੀ ਦੇ ਅੱਜ ਪਿੱਛੇ ਖੜੇ ਨੇ, ਆਪਣੇ ਨਾਲ ਖੜੇ ਨੇ, ਤਾਂ ਇਹਦਾ ਮਤਲਬ ਇਹ ਚੀਜ਼ ਨੂੰ ਕੋਈ ਨਾ ਕੋਈ ਮਕਾਮ ਮਿਲੂ। ਸਮਝ ਗਏ ਗੱਲ? ਔਰ ਇੱਕ ਚੀਜ਼ ਮੇਰੀ ਨੋਟ ਕਰ ਲਿਓ ਬਾਈ, ਸਾਰੇ ਜਾਣੇ ਗੌਰ ਨਾਲ ਗੱਲ ਸੁਣ ਲਿਓ।
ਇੱਕ ਪੀਅਰ ਪ੍ਰੈਸ਼ਰ ਦਾ ਮਤਲਬ ਤੁਹਾਨੂੰ ਦੱਸ ਦਿੰਦਾ, ਇੱਕ ਅੰਗਰੇਜ਼ੀ ਦਾ ਸ਼ਬਦ ਆ ਪੀਅਰ ਪ੍ਰੈਸ਼ਰ। ਉਹਦਾ ਮਤਲਬ ਪਤਾ ਕੀ ਹੁੰਦਾ? ਕਿਸੇ ਬੰਦੇ ਦੇ ਉੱਤੇ ਪ੍ਰੈਸ਼ਰ ਬਣਾਉਣਾ। ਇਹ ਪ੍ਰੈਸ਼ਰ ਤੁਹਾਨੂੰ ਕਿਸੇ ਪਾਸੇ ਵੀ ਆ ਸਕਦਾ, ਤੁਹਾਡੇ ਦੋਸਤ ਵੱਲੋਂ ਵੀ ਆ ਸਕਦਾ। ਜਿਹੜੀ ਸਟੱਡੀ ਹੋਈ, 95% ਜਿਹੜਾ ਬੱਚਿਆਂ ਨੇ ਨਸ਼ਾ ਸਟਾਰਟ ਕੀਤਾ, ਉਹ ਇੱਥੋਂ ਹੋਇਆ, ਉਹਨਾਂ ਦੇ ਦੋਸਤ ਨੇ ਉਹਨੂੰ ਸ਼ੁਰੂਆਤ ਕਰਵਾਈ। ਸਮਝ ਗਏ? ਉਹ ਇਮੋਸ਼ਨਲੀ ਵੀ ਹੋ ਸਕਦਾ, ਧੱਕੇ ਨਾਲ ਵੀ ਹੋ ਸਕਦਾ। ਇਮੋਸ਼ਨਲੀ ਮੈਂ ਮੰਨ ਲਓ ਮੇਰਾ ਦੋਸਤ ਆ, ਇਹ ਖੜਾ, ਮੈਂ ਇਹਨੂੰ ਕਹਿ ਸਕਦਾ, ਯਾਰ ਅਸੀਂ ਵੀ ਤਾਂ ਪੀਂਦੇ ਆ, ਤੂੰ ਕਿਉਂ ਨਹੀਂ ਪੀਂਦਾ? ਤੂੰ ਮੇਰਾ ਦੋਸਤ ਨਹੀਂ? ਤੂੰ ਮੇਰਾ ਆੜੀ ਨਹੀਂ? ਜਿਹੜਾ ਇਨਸਾਨ ਹੁੰਦਾ, ਗੌਰ ਨਾਲ ਗੱਲ ਸੁਣਿਓ, ਜਿਹੜਾ ਇਨਸਾਨ ਹੁੰਦਾ ਨਾ, ਉਹਨੂੰ ਹਮੇਸ਼ਾ ਇਹ ਹੁੰਦਾ ਵੀ ਮੇਰੇ ਦੋਸਤ ਮੈਨੂੰ ਹਮੇਸ਼ਾ ਵਧੀਆ ਕਹਿਣ। ਆਪਣੀ ਦੋਸਤੀ ਨਿਭਾਉਣ ਦੀ ਇਨਸਾਨ ਹਿਊਮਨ ਨੇਚਰ ਆ, ਦੋਸਤੀ ਦੇ ਵਿੱਚ ਇਹ ਹਮੇਸ਼ਾ ਆਪਣੇ ਵੱਲੋਂ 100% ਦਿੰਦਾ ਹੁੰਦਾ। ਜਦੋਂ ਤੁਸੀਂ ਨਾ ਕਰਤੀ, ਫਿਰ ਘਰੇ ਜਾ ਕੇ ਬੰਦਾ ਸੋਚਦਾ ਕਿ ਯਾਰ ਮੈਂ ਮੇਰੇ ਦੋਸਤਾਂ ਦੀ ਗੱਲ ਨਹੀਂ ਸੁਣੀ, ਜਾਂ ਫਿਰ ਉਹ ਤੁਹਾਨੂੰ ਟਾਰਚਰ ਕਰਦੇ ਨੇ, ਕਹਿੰਦੇ ਨੇ ਯਾਰ ਇਹਨੂੰ ਪਰੇ ਰੱਖੋ। ਫਿਰ ਬੰਦਾ ਉਹਦੇ ਤੇ ਇੱਕ ਪੀਅਰ ਪ੍ਰੈਸ਼ਰ ਬਿਲਡ ਅਪ ਹੋ ਗਿਆ, ਘਰੇ ਬਹਿ ਕੇ ਸੋਚਦਾ ਮੈਂ ਦੋਸਤੀ ਦੇ ਵਿੱਚ ਖਰਾ ਨਹੀਂ ਉਤਰਿਆ। ਫਿਰ ਹੌਲੀ ਹੌਲੀ ਕਰਕੇ ਉਹ ਨਸ਼ੇ ਦੇ ਵਿੱਚ ਆਉਣ ਲੱਗ ਜਾਂਦਾ। ਇੱਕ ਵਾਰੀ ਪੀਤੀ, ਦੋ ਵਾਰੀ ਪੀਤੀ, ਉਹਦੇ ਤੋਂ ਬਾਅਦ ਸ਼ੁਰੂਆਤ ਹੋਈ ਨਹੀਂ ਯਾਰ, ਬੰਦਾ ਖਤਮ ਹੋਇਆ ਨਹੀਂ। 95% ਬਾਈ ਇਹੋ ਜਿਹੇ ਬੰਦੇ ਨੇ ਜਿਨ੍ਹਾਂ ਨੇ ਪੀਅਰ ਪ੍ਰੈਸ਼ਰ ਕਰਕੇ ਨਾਲ ਦੇ ਬੰਦੇ ਨੂੰ ਲਾਤਾ। ਔਰ ਤੁਹਾਨੂੰ ਇਹ ਚੀਜ਼ ਦੱਸਦਾ, ਸਾਨੂੰ ਇੱਕ ਕੁੜੀ ਨੇ ਕੰਟੈਕਟ ਕੀਤਾ। ਤੁਸੀਂ ਇਹ ਯਕੀਨ ਮੰਨੋਗੇ ਵੀ ਉਹਨੂੰ ਸਭ ਤੋਂ ਪਹਿਲਾਂ ਸ਼ਰਾਬ ਕਿਹਨੇ ਪਿਲਾਈ? ਉਹਦੇ ਘਰ ਵਾਲੇ ਨੇ। ਪਤਾ ਕੀ ਕਿਹਾ ਉਹਨੇ? ਜਦੋਂ ਇੱਥੋਂ ਵਿਆਹ ਕਰਾ ਕੇ ਉਹ ਇੱਕ ਬਾਹਰਲੇ ਦੇਸ਼ ਦੇ ਵਿੱਚ ਗਈ, ਉਹ ਕਹਿੰਦਾ ਮੇਰਾ ਸਟੈਂਡਰਡ ਡਾਊਨ ਹੁੰਦਾ ਜੇ ਤੂੰ ਚਾਰ ਬੰਦਿਆਂ 'ਚ ਬਹਿ ਕੇ ਸ਼ਰਾਬ ਨਹੀਂ ਪੀਂਦੀ। ਠੀਕ ਆ, ਫਿਰ ਉਹਨੇ ਹੌਲੀ ਹੌਲੀ ਪੀਣੀ ਸ਼ੁਰੂ ਕੀਤੀ, ਬਾਅਦ 'ਚ ਐਡਿਕਸ਼ਨ ਹੋ ਗਈ, ਹੁਣ ਉਹ ਵੀ ਸ਼ਰਾਬ ਦੇ ਉੱਤੇ ਪੱਕੀ ਹੋ ਗਈ। ਸਮਝੇ ਇਹ ਗੱਲ? ਸੋ ਭਰਾ ਮੇਰੇ, ਨਸ਼ਾ ਕਦੇ ਬੰਦ ਨਹੀਂ ਹੋ ਸਕਦਾ। ਤੁਸੀਂ ਜਿੱਦਣ ਸਟਰੋਂਗ ਹੋ ਗਏ, ਤੁਸੀਂ ਜਿੱਦਣ ਤਾਕਤਵਰ ਹੋ ਗਏ, ਤੁਹਾਨੂੰ ਕੋਈ ਦੁਨੀਆ ਦੀ ਤਾਕਤ ਤੁਹਾਨੂੰ ਨਸ਼ੇ ਤੇ ਨਹੀਂ ਲੈ ਕੇ ਜਾ ਸਕਦੀ। ਨੰਬਰ 2 ਤੇ ਆਪਣਾ ਹੁਣ ਜਿਹੜਾ ਮੇਨ ਟਾਰਗੇਟ ਆ ਛੋਟੇ ਛੋਟੇ ਬੱਚੇ। ਮੈਂ ਤੁਹਾਨੂੰ ਇੱਕ ਚੀਜ਼ ਫੇਰ ਸਮਝਾਉਣਾ ਕਿ ਆਪਣੀ ਬਲੱਡ ਲਾਈਨ ਬਹੁਤ ਜ਼ਿਆਦਾ ਵਧੀਆ, ਬਹੁਤ ਜ਼ਿਆਦਾ ਜਨੂਨੀ ਬੱਚੇ ਨੇ। ਮੈਂ ਪਿੰਡਾਂ ਦੇ ਵਿੱਚ ਜਾ ਕੇ ਦੇਖ ਕੇ ਆਇਆ ਬਹੁਤ। ਆ ਤੁਸੀਂ ਮੇਰੇ ਬੂਟ ਦੇਖੋ, ਇਹ ਮੈਂ ਬੂਟ ਕਦੇ ਨਹੀਂ ਧੋਂਦਾ ਬਾਈ। ਮੇਰੇ ਕੋਲ ਹੋਰ ਵੀ ਬੂਟ ਨੇ ਤੇ ਮੈਂ ਹੋਰ ਬੂਟ ਪਾਉਂਦਾ ਵੀ ਨਹੀਂ ਯਾਰ, ਇਹਨਾਂ ਨੂੰ ਮੈਂ ਕਦੇ ਧੋਂਦਾ ਨਹੀਂ। ਮੈਨੂੰ ਬਹੁਤ ਬੰਦੇ ਕਹਿੰਦੇ ਯਾਰ ਬੂਟ ਧੋ ਲਾ। ਇਹ ਬੂਟਾਂ ਨੂੰ ਬਹੁਤ ਪਿੰਡਾਂ ਦੀ ਮਿੱਟੀ ਲੱਗੀ ਹੋਈ ਆ, ਅੱਜ ਤੁਹਾਡੇ ਪਿੰਡ ਦੀ ਵੀ ਲੱਗ ਗਈ। ਮੈਂ ਰੋਜ਼ ਇਹਨਾਂ ਬੂਟਾਂ ਨੂੰ ਸੌਣ ਲੱਗਿਆ ਦੇਖ ਕੇ ਸੌਂਦਾ ਕਿ ਸਾਡੀ ਜ਼ਿੰਮੇਵਾਰੀ ਆ ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਮੈਂ ਜਾ ਕੇ ਆਇਆ। ਸੋ ਆਪਣੀ ਜ਼ਿੰਮੇਵਾਰੀ ਆ ਇਹਨਾਂ ਨੂੰ ਹੁਣ ਬਿਲਡ ਅਪ ਕਰਨ ਦੀ। ਬਲੱਡ ਲਾਈਨ ਦਾ ਮਤਲਬ ਵੀ ਇਹੋ ਜਿਹੇ ਛੋਟੇ ਛੋਟੇ ਜਵਾਕ ਜਦੋਂ ਭੱਜਦੇ ਨੇ, ਜਦੋਂ ਗੇਮ ਖੇਡਦੇ ਨੇ, ਦੇਖ ਕੇ ਹੀ ਪਤਾ ਲੱਗ ਜਾਂਦਾ ਵੀ ਇਹ ਜੇ ਕਿਤੇ ਸਾਂਭੇ ਗਏ, ਇੱਕ ਪਾਸਾ ਕਰ ਦੇਣਗੇ ਦੁਨੀਆ ਦੇ ਵਿੱਚ, ਇਹ ਜਿੱਤਣਗੇ ਹੀ ਜਿੱਤਣਗੇ। ਇਹ ਕਲੀਅਰ ਆ, 101% ਲਿਖ ਕੇ ਲੈ ਲਓ। ਬਸ ਇਹਨਾਂ 'ਚ ਸਾਰਾ ਕੁਝ ਹੈਗਾ, ਇਹਨਾਂ ਨੂੰ ਆਪਾਂ ਰਾਸਤੇ ਤੇ ਪਾਉਣਾ। ਸਮਝਿਆ? ਜਿਹੜੇ ਛੋਟੇ ਛੋਟੇ ਬੱਚੇ ਨੇ, ਤੁਹਾਨੂੰ ਇਹ ਨਹੀਂ ਪਤਾ ਲੱਗਣਾ। ਹੁਣ ਤੁਹਾਡੇ ਪਿੰਡ ਦੀ ਸਟਾਰ ਉੱਠ ਕੇ ਕਰਮੀ ਬਾਈ ਹੋਣੀ ਨੇ, ਕੇਸੀ ਬਾਈ ਹੋਣੀ ਨੇ, ਰਿੰਕੂ ਬਾਈ ਹੋਣੀ ਨੇ, ਇਹਨਾਂ ਨੇ ਕਿੱਡਾ ਨਾਮ ਕੱਢਿਆ। ਸਮਝ ਗਏ? ਦੁਨੀਆ ਦੇ ਕੋਨੇ-ਕੋਨੇ ਜਿੱਥੇ ਪੰਜਾਬੀ ਬੈਠਾ, ਬਰੜ੍ਹਵਾਲ ਕਹਿ ਦਿਓ, ਇਹਨਾਂ ਦਾ ਬੰਦਾ ਪਹਿਲੀ ਝੱਟ ਨਾਂ ਲਊਗਾ, ਕਹੂਗਾ ਉਹਨਾਂ ਦਾ ਪਿੰਡ।
ਇਹਨਾਂ ਚੋਂ ਜਵਾਕ ਵੀ ਕੱਢ ਸਕਦੇ ਨੇ। ਸੋ ਇਹਨਾਂ ਨੂੰ ਹੁਣ ਮੈਂ ਦੋ ਗੱਲਾਂ ਕਰਕੇ ਆਪਾਂ ਫਿਨਿਸ਼ ਕਰ ਦੇਣਾ, ਠੀਕ ਆ? ਆਹ ਜਿਹੜੇ ਤੁਸੀਂ ਬੱਚੇ ਖੜੇ ਹੋ, ਪਹਿਲੀ ਗੱਲ, ਫੋਕੇ ਡੰਡ ਬੈਠਕਾਂ ਕਦੇ ਨਹੀਂ ਮਾਰਨੇ, ਠੀਕ ਆ? ਤਿਆਰੀ ਕਰਨੀ ਆ ਕਿਸੇ ਗੇਮ ਦੀ। ਬਾਈ ਹੁਣਾਂ ਨਾਲ ਗੱਲ ਚੱਲਦੀ ਸੀ, ਕਹਿੰਦੇ ਸਾਡੇ ਕਬੱਡੀ ਦੇ ਮੁੰਡੇ ਬਹੁਤ ਨੇ। ਮੈਂ ਇਹਨਾਂ ਨੂੰ ਕਹਿੰਦੇ ਵੀ ਆਹ ਸਾਰੇ ਜਿਵੇਂ ਆ ਜਿਹਨੇ ਟੀ-ਸ਼ਰਟਾਂ ਨਹੀਂ ਪਾਈਆਂ, ਜ਼ਿਆਦਾ ਕਬੱਡੀ ਵਾਲੇ ਬੱਚੇ ਹੁੰਦੇ ਨੇ। ਉਹ ਟੀ-ਸ਼ਰਟ ਕਬੱਡੀ ਵਾਲੇ ਨੂੰ ਜਨੂਨ ਹੁੰਦਾ ਕੱਪੜੇ ਲਾਹ ਕੇ ਪ੍ਰੈਕਟਿਸ ਕਰਨ ਦਾ। ਬਾਈ ਹੁਣੀ ਇੱਥੇ ਪਿੱਛੇ ਖੜੇ ਨੇ, ਇਹਨਾਂ ਨੂੰ ਆਪਾਂ ਕਹਿ ਕੇ ਚੱਲੇ ਆ ਕਿ ਜੇ ਤੁਹਾਡੇ ਕੋਲ ਇੰਨੇ ਬੱਚੇ ਨੇ, ਤੁਸੀਂ ਵੀ ਇੱਕ ਲੀਗ ਸਟਾਰਟ ਕਰੋ। ਬਾਈ ਕਰੋਗੇ? ਦੱਸੋ ਕਿੱਧਰ ਹੋ ਜੀ? ਠੀਕ ਆ, ਤਾੜੀ ਮਾਰ ਲਓ ਇੱਕ ਵਾਰੀ। ਤੁਸੀਂ ਬਾਈ ਇਹ ਕਰਿਓ, ਇਹਨਾਂ ਦੀ ਅੱਜ ਤੋਂ ਬਾਅਦ ਚ ਜਿਹੜੇ ਕਬੱਡੀ ਵਾਲੇ ਨੇ, ਇਹਨਾਂ ਦੀ ਹੁਣ ਪ੍ਰੋਪਰ ਕਰਮੀ ਬਾਈ ਹੁਣੀ, ਕੇਸੀ ਬਾਈ ਹੁਣੀ, ਰਿੰਕੂ ਬਾਈ ਹੁਣੀ, ਸਾਰੇ ਇੱਥੇ ਇਹਨਾਂ ਨੂੰ ਕਹਿਣਾ ਕਿ ਇਹਨਾਂ ਦੀ ਪਹਿਲਾਂ ਪ੍ਰੋਪਰ ਟ੍ਰੇਨਿੰਗ ਕਰਾਓ 2 ਮਹੀਨੇ ਬਾਈ। 2 ਮਹੀਨੇ ਤੋਂ ਬਾਅਦ ਫਿਰ ਤੁਹਾਡੀ ਲੀਗ ਸਟਾਰਟ ਹੋ ਜਾਊਗੀ। ਠੀਕ ਆ, ਖੁਸ਼ ਹੋ ਇਸ ਚੀਜ਼ ਤੋਂ? ਖੇਡੋਗੇ ਲੀਗ ਦੇ ਵਿੱਚ? ਉਹ ਕੋਈ ਲੀਗ ਨਾਲੇ ਬਾਈ ਹੁਣਾਂ ਨੂੰ ਮੈਂ ਕਹਿ ਕੇ ਚੱਲਿਆ, ਗੱਲ ਵੀ ਹੋਈ ਆ, ਅੱਗੇ ਵੀ ਜੇ ਬੁਲਾਓਗੇ ਮੈਂ ਆ ਜਾਊਂ। ਉਹ ਕੋਈ ਲੀਗ ਇਹੋ ਜਿਹੀ ਨਹੀਂ ਹੋਣੀ ਕਿ ਬਾਈ ਹੁਣੀ ਕਹਿਣਗੇ ਕੁਛ ਹੋਰ ਤੇ ਕਰਨਗੇ ਕੁਛ ਹੋਰ। ਪ੍ਰੋਪਰ ਤੁਹਾਨੂੰ ਵਧੀਆ ਕਿੱਟਾਂ ਦੇ ਵਿੱਚ, ਪ੍ਰੋਪਰ ਟੈਕਨੀਕ ਦੇ ਨਾਲ ਪੂਰਾ ਵਧੀਆ ਮਾਹੌਲ ਬਣਾ ਕੇ ਤੁਹਾਡੀ ਗੇਮ ਕਰਾਈ ਜਾਊਗੀ, ਪੂਰੇ ਵਧੀਆ ਤਰੀਕੇ ਨਾਲ। ਉਹਦੇ ਲਈ ਤੁਸੀਂ ਹੁਣ 2-2.5 ਮਹੀਨੇ ਰੋਜ਼ ਗਰਾਊਂਡ ਦੇ ਵਿੱਚ ਆਉਣਾ, ਪ੍ਰੈਕਟਿਸ ਕਰਨੀ ਆ। ਪਰ ਮੌਕਾ ਮਿਲੂ ਉਹ ਬੱਚੇ ਨੂੰ ਬਾਈ ਜਿਹੜਾ ਪ੍ਰੋਪਰ ਗੇਮ ਤਰੀਕੇ ਨਾਲ ਖੇਡੂ। ਬਾਈ ਦਿਓ ਵੀ ਉਹਨੂੰ, ਕਿਉਂਕਿ ਆਪਾਂ ਨੂੰ ਬੱਚੇ ਚਾਹੀਦੇ ਨੇ ਜਨੂਨੀ। ਇਹ ਨਾ ਹੋਵੇ ਕੋਈ ਬੱਚਾ ਕੇਲੇ ਖਾ ਕੇ 2 ਮਹੀਨੇ ਤੁਹਾਨੂੰ ਕਹੇ ਵੀ ਮੈਂ ਤਾਂ ਮੁੜ ਕੇ ਨਹੀਂ ਆਉਣਾ। ਸਮਝ ਗਏ ਗੱਲ? ਪ੍ਰੈਕਟਿਸ ਪ੍ਰੋਪਰ ਕਰੋਗੇ, ਫਿਰ ਤੁਹਾਡੇ ਟ੍ਰਾਇਲ ਹੋਣਗੇ, ਫਿਰ ਤੁਹਾਨੂੰ ਲੀਗ ਦੇ ਵਿੱਚ ਖੇਡਣ ਦਾ ਮੌਕਾ ਮਿਲੂ। ਬਾਈ ਇੱਕ ਵਾਰੀ ਤੁਸੀਂ ਅਨਾਉਂਸ ਕਰੋ ਇਹਨਾਂ ਨੂੰ ਕਿ ਇਹ ਚੀਜ਼ ਹੋਊਗੀ ਲੀਗ ਦੀ, ਗੱਲ ਕਰੋ ਤੁਸੀਂ ਇਹਨਾਂ ਨਾਲ।
ਜੱਗੀ ਨੂੰ।
ਆਪਣੇ ਬੱਚਿਓ, ਤੁਸੀਂ ਪਹਿਲਾਂ ਤਾਂ ਬਾਈ ਪਿੰਕੇ ਦੇ ਨਾਂ ਤੇ ਇੱਕ ਤਾੜੀ ਲਾਓ। ਆਪਾਂ ਇਹਨਾਂ ਦੇ ਬਹੁਤ ਵੱਡੇ ਰਿਣੀ ਆ, ਆਪਣੇ ਲਈ ਇਹ ਬਹੁਤ ਕਰਮ ਵਾਲਾ ਦਿਨ ਅੱਜ, ਠੀਕ ਹੈ ਜੀ। ਤੇ ਜੋ ਬਾਈ ਜੀ ਨੇ ਗੱਲਾਂ ਕਰੀਆਂ ਨੇ, ਉਹ ਤੁਸੀਂ ਲੜ ਬੰਨੋ ਸਾਰੇ। ਜੋ ਲੀਗ ਦੀ ਗੱਲ ਚੱਲੀ ਆ, ਇਹਨੂੰ ਆਪਾਂ ਮਾਲਵਾ ਬੈਲਟ 'ਚ ਐਸਟੈਬਲਿਸ਼ ਕਰਨਾ ਪਹਿਲਾਂ। ਤੁਹਾਡੇ ਲਈ ਜਿਵੇਂ ਬਾਈ ਨੇ ਕਰਿਆ, ਅਸੀਂ ਡਾਈਟ ਦਾ ਪ੍ਰੋਪਰ ਅਰੇਂਜਮੈਂਟ ਕਰ ਰਹੇ ਹਾਂਗੇ ਬਾਈ ਜੀ ਇਹਨਾਂ ਲਈ, ਚਨੇ ਵਗੈਰਾ, ਰੋਜ਼ ਵਾਂਗੂ ਕੇਲੇ। ਇਹ ਪਿੰਡ ਦਾ ਬਹੁਤ ਵੱਡਾ ਯੋਗਦਾਨ ਹੋ ਰਿਹਾ, ਕਿਉਂਕਿ ਇੱਥੇ ਨਾ ਬਾਹਰੇ ਬੈਠੇ ਬੱਚੇ ਜਾਂ ਕਿਸੇ ਦੇ ਬੱਚੇ ਦਾ ਜਨਮ ਦਿਨ ਆ ਜੀ, ਉਹ ਕੇਲੇ ਦੇ ਕੇ ਜਾ ਰਿਹਾ, ਸੇਬ ਦੇ ਕੇ ਜਾ ਰਿਹਾ। ਇਹ ਇੱਕ ਲੜੀ ਤੁਰ ਪਈ। ਸੋ ਅਗਲੀ ਜੋ ਲੀਗ ਆ, ਉਹਦੇ ਲਈ ਸਾਨੂੰ ਤੁਹਾਡੀ ਲੋੜ ਆ ਗਈ ਕਿ ਤੁਸੀਂ 1.5 ਮਹੀਨਾ ਨਾ ਆਪਦੇ ਸਰੀਰ ਨੂੰ ਪੂਰਾ ਛਾਂਟੋ, ਮਿਹਨਤ ਕਰੋ, ਜੋ ਤੁਹਾਡੇ ਕੋਚ ਤੁਹਾਨੂੰ ਪ੍ਰੋਪਰ ਗਾਈਡ ਕਰ ਰਹੇ ਨੇਗੇ, ਸਾਰਾ ਉਹਦੇ ਅਕੋਰਡਿੰਗ। ਤੁਹਾਡੇ 'ਚ ਬਹੁਤ ਸੋਹਣਾ ਡਿਸਿਪਲਿਨ ਦੇਖਣ ਨੂੰ ਮਿਲ ਰਿਹਾ ਸਾਨੂੰ। ਤੇ ਬਾਕੀ ਬਾਈ ਦੀਆਂ ਗੱਲਾਂ ਲੜ ਬੰਨੋ। ਲੀਗ ਦੀ ਜਿਹੜੀ ਡੇਟ ਆ ਗਈ ਜਾਂ ਕਿਹੜੇ ਮਹੀਨੇ ਕਰਾਉਣੀ, ਉਹ ਅਸੀਂ ਤੁਹਾਨੂੰ ਜਲਦ ਹੀ ਦੱਸਾਂਗੇ। ਲੈ ਕੇ ਚੱਲੋ ਸਤੰਬਰ ਜਾਂ ਅਕਤੂਬਰ ਦੇ ਵਿੱਚ ਵਿੱਚ ਆਪਾਂ ਇਹ ਚੀਜ਼ ਮਹੀਨੇ ਲਈ ਸ਼ੁਰੂ ਕਰਨ ਜਾ ਰਹੇ ਹਾਂਗੇ। ਇਹ ਸਾਡਾ ਵਾਅਦਾ। ਬਾਕੀ ਸਾਡੀ ਸਾਰੀ ਟੀਮ ਆ, ਬਾਈ ਕਰਮੀ ਹੈਗਾ, ਕੇਸ਼ੀ, ਰਿੰਕੂ, ਬਾਈ ਜੱਗਾ ਤੇ ਸਾਰੇ ਪਿੰਡ ਦੇ ਮੋਹਤਬਰ ਬੰਦੇ ਹੈਗੇ ਨੇਗੇ ਇੱਥੇ। ਤੇ ਅਸੀਂ ਤੁਹਾਨੂੰ ਸਾਰਿਆਂ ਨੂੰ ਇੱਕ ਆਸ਼ਵਾਸਨ ਦਿਵਾਉਂਦੇ ਆ ਕਿ ਅਸੀਂ ਬਹੁਤ ਜਲਦ ਇਹ ਸ਼ੁਭ ਕਾਰਜ ਆ ਜਿਹੜਾ ਉਹ ਸ਼ੁਰੂ ਕਰਾਂਗੇ। ਪਰ ਪਹਿਲਾਂ ਆਪਾਂ ਜਿਵੇਂ ਬਾਈ ਨੇ ਕਿਹਾ, ਉਹਦੇ ਅਕੋਰਡਿੰਗ ਉਹ ਟੈਕਨੀਕ ਨੂੰ ਯੂਜ਼ ਕਰਕੇ ਆਪਾਂ ਸ਼ੁਰੂ ਕਰੀਏ ਸਾਰਾ ਕੈਂਪ, ਤੇ ਇਹ ਚੱਲ ਵੀ ਰਿਹਾ ਭਾਜੀ, ਹਫ਼ਤੇ ਕੁ ਤੋਂ ਚੱਲਿਆਗਾ, ਤੁਸੀਂ ਦੇਖ ਹੀ ਰਹੇ ਹੋ ਸਾਰਾ। ਤੇ ਇਹਨੂੰ ਆਪਾਂ 1.5 ਜਾਂ 2 ਮਹੀਨੇ ਲਈ ਰੈਗੂਲਰ ਰੱਖਣਾਗਾ। ਸਾਰਿਆਂ ਨੇ ਇੱਕ ਹਾਜ਼ਰੀ ਲਵਾਉਣੀ, ਜਿਵੇਂ ਤੁਸੀਂ ਸਕੂਲ ਚ ਲਾਉਂਦੇ ਹੋਗੇ। ਠੀਕ ਹੈ ਜੀ, ਇੰਨਾ ਕਹਿੰਦਾ ਹੋਇਆ ਮੈਂ ਧੰਨਵਾਦ ਕਰਦਾ ਸਾਰਿਆਂ ਦਾ, ਬਾਈ ਪਿੰਕੇ ਦੀ ਟੀਮ ਦਾ।
ਬਸ ਠੀਕ ਆ ਬਾਈ, ਹੁਣ ਤੁਹਾਨੂੰ ਇੱਕ ਵਿਜ਼ਨ ਮਿਲ ਗਈ, ਮਿਲ ਗਈ ਨਾ ਅੱਜ? ਤੁਹਾਨੂੰ ਇੰਨਾ ਪਤਾ ਲੱਗ ਗਿਆ ਨਾ ਵੀ ਆਉਣ ਵਾਲੇ 6 ਮਹੀਨਿਆਂ 'ਚ ਹੁਣ ਕੀ ਹੋਣ ਵਾਲਾ, ਪਤਾ ਲੱਗ ਗਿਆ ਨਾ? ਜੇ ਹੁਣ ਨਹੀਂ ਕਰੋ ਤੁਸੀਂ, ਉਮਰ ਕਿੰਨੀ ਹੈ? ਤੁਸੀਂ 11 11, 10 10 ਸਾਲ ਦੇ ਬੱਚੇ ਹੋ। 14 ਸਾਲ ਦੀ ਉਮਰ ਦੇ ਵਿੱਚ IPL ਦੇ ਵਿੱਚ ਇੱਕ ਬੱਚੇ ਨੇ ਸੈਂਕੜਾ ਬਣਾਤਾ, ਤੁਹਾਨੂੰ ਪਤਾ ਹੋਣਾ? ਔਰ ਉਹ ਦੁਨੀਆ ਦਾ ਸਭ ਤੋਂ ਤੇਜ਼ 100 ਸੀਗਾ। ਤੁਸੀਂ ਸਿਆਣੇ ਹੋ, ਤੁਸੀਂ ਬੱਚੇ ਨਹੀਂ ਹੈਗੇ ਇਸ ਟਾਈਮ, ਤੁਹਾਨੂੰ ਹਰ ਇੱਕ ਚੀਜ਼ ਪਤਾ, ਠੀਕ ਆ? ਹੁਣ ਪ੍ਰੋਪਰ ਜਿਹੜੇ ਕਬੱਡੀ ਵਾਲੇ ਬੱਚੇ ਨੇ, ਉਹ ਇੱਥੇ ਆ ਕੇ ਆਪਣੀ ਟ੍ਰੇਨਿੰਗ ਕਰੋ, ਤਿਆਰੀ ਕਰੋ। ਤੁਸੀਂ ਅੱਗੇ ਜਾ ਕੇ ਜਿਹੜੀ ਲੀਗ ਵਧੀਆ ਖੇਡੋਗੇ, ਫਿਰ ਅਗਲੇ ਅੱਗੇ ਵਧੀਆ ਵਧੀਆ ਦੇਸ਼ਾਂ ਦੇ ਵਿੱਚ ਜਿੱਥੇ ਤੇ ਕਬੱਡੀ ਹੋ ਰਹੀ ਆ, ਤੁਸੀਂ ਸਾਰੇ ਪਹੁੰਚ ਸਕਦੇ ਹੋ। ਬਾਕੀ ਸਾਰਾ ਪਿੰਡ ਬਾਈ ਸਹਿਯੋਗ ਬਣਾ ਕੇ ਰੱਖਿਓ। ਹਾਕੀ ਵਾਲੀਆਂ ਸਾਡੀਆਂ ਭੈਣਾਂ ਬੱਚੀਆਂ ਖੜੀਆਂ ਨੇ, ਇਹਨਾਂ ਨੂੰ ਮੈਂ ਇਹ ਕਹਿਣਾ ਚਾਹੁੰਦਾ, ਜਿਹੜੀ ਹਾਕੀ ਅਸੀਂ, ਸ਼ਾਇਦ ਸਾਰੇ ਭਰਾਵਾਂ ਨੇ ਗੱਲ ਨਹੀਂ ਸੁਣੀ, ਜੇ ਫੇਰ ਇੱਕ ਵਾਰੀ ਗੱਲ ਕਲੀਅਰ ਕਰਦੇ ਆ, ਜਿਹੜੀ ਹਾਕੀ ਗੇਮ ਆ ਦੁਨੀਆ ਦੇ ਵਿੱਚ ਦੂਜੇ ਨੰਬਰ ਦੀ ਸਭ ਤੋਂ ਵੱਧ ਖੇਡੀ ਜਾਣ ਵਾਲੀ ਗੇਮ ਹਾਕੀ ਆ ਦੁਨੀਆ ਦੇ ਵਿੱਚ। ਮਤਲਬ ਜੇ ਤੁਸੀਂ ਹਾਕੀ ਦੇ ਵਿੱਚ ਸਟਾਰ ਬਣ ਗਏ ਤਾਂ ਤੁਹਾਨੂੰ ਵਰਲਡ ਦੇਖ ਸਕਦਾ, ਸਾਰੀ ਦੁਨੀਆ ਦੇ ਵਿੱਚ ਤੁਸੀਂ ਫੇਮਸ ਹੋਵੋਗੇ ਔਰ ਤੁਹਾਨੂੰ ਐਡੇ ਐਡੇ ਬ੍ਰਾਂਡ ਅਪਰੋਚ ਕਰਨਗੇ ਨਾ, ਨਾਈਕੀ, ਐਡੀਡਾਸ, ਜਿਨ੍ਹਾਂ ਦੇ ਲੋਕ ਤਰਸਦੇ ਨੇ ਕੱਪੜੇ ਪਾਉਣ ਨੂੰ, ਤੁਹਾਨੂੰ ਉਹ ਪੈਸਾ ਦੇਣਗੇ ਕਰੋੜਾਂ ਦੇ ਹਿਸਾਬ ਨਾਲ, ਲੱਖਾਂ ਦੇ ਨਹੀਂ, ਕਰੋੜਾਂ ਦੇ ਹਿਸਾਬ ਨਾਲ, ਜਿਹਦੇ ਨਾਲ ਤੁਸੀਂ ਆਪਣਾ ਸੂਬਾ, ਆਪਣਾ ਮਾਹੌਲ, ਹਰ ਇੱਕ ਚੀਜ਼ ਤੁਸੀਂ ਵਧੀਆ ਕ੍ਰੀਏਟ ਕਰ ਸਕਦੇ ਹੋ। ਤੁਸੀਂ ਕੋਈ ਆਮ ਖੇਡ ਨਹੀਂ, ਜਿਹੜੀ ਤੁਹਾਡੇ ਹੱਥ 'ਚ ਹਾਕੀ ਆ ਨਾ, ਇਹਦੇ ਨਾਲ ਤੁਸੀਂ ਇਤਿਹਾਸ ਬਦਲ ਸਕਦੇ ਹੋ। ਔਰ ਤੁਹਾਨੂੰ ਇਹ ਵੀ ਦੱਸਦਾ ਮੈਂ, ਆਪਣੀ ਇੰਡੀਆ ਟੀਮ ਦੇ ਜਿਹੜੇ ਕੈਪਟਨ ਨੇ, ਉਹ ਵੀ ਹਰਮਨਪ੍ਰੀਤ 2000, ਸਰ ਜੀ ਕਿੱਥੇ ਨੇ ਰਵੀ ਸਰ?
2025।
2025 ਦਾ ਜਿਹੜਾ ਡਾਟਾ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਵਰਲਡ ਦੇ ਸਭ ਤੋਂ ਵਧੀਆ ਪਲੇਅਰ ਨੇ ਆਪਣੇ ਪੰਜਾਬ ਦੇ, ਉਹਨਾਂ ਲਈ ਇੱਕ ਵਾਰੀ ਤਾੜੀ ਮਾਰੋ ਹਾਕੀ ਦੇ। ਤੁਹਾਡੇ ਪੰਜਾਬ ਦਾ ਇੱਕ ਬੱਚਾ ਹਾਕੀ ਦੇ ਵਿੱਚ ਸਭ ਤੋਂ ਵੱਧ ਜਿਹੜੀ ਸੈਕਿੰਡ ਨੰਬਰ ਤੇ ਗੇਮ ਖੇਡੀ ਜਾਣ ਵਾਲੀ ਆ, ਉਹ ਤੁਹਾਡੇ ਪੰਜਾਬ ਦਾ ਪੁੱਤ ਆ ਇੱਕ। ਔਰ ਮੈਂ ਤੁਹਾਨੂੰ ਇੱਕ ਚੀਜ਼ ਭਰਾਵੋ ਹੋਰ ਸਮਝਾ ਕੇ ਜਾਨਾ, ਮੈਂ ਇਹ ਚੀਜ਼ ਬਹੁਤ ਫੇਸ ਕਰ ਰਿਹਾ। ਉਹਦੇ ਤੋਂ ਬਾਅਦ ਚ ਆਪਾਂ ਐਕਸਰਸਾਈਜ਼ ਕਰਨੀ ਸੀ, ਪਰ ਆਹ ਆਪਣਾ ਸਿਸਟਮ ਖਰਾਬ ਹੋ ਗਿਆ। ਬਾਕੀ ਕੋਸ਼ਿਸ਼ ਕਰਾਂਗੇ ਆਪਾਂ ਥੋੜੀ ਬਹੁਤੀ ਕਰਕੇ ਜਾਈਏ। ਚੱਲ ਪਿਆ ਇਹ?
ਬਾਕਸ ਨਾਲ ਲਾ ਦਿੰਦੇ, ਬਲੂਟੁੱਥ ਨਾਲ ਕਨੈਕਟ ਕਰ ਦਿੰਦੇ ਫੋਨ ਦੇ ਨਾਲ।
ਹੈਲੋ। ਹੁਣ ਮੈਂ ਉਮੀਦ ਕਰਦਾ ਕਿ ਤੁਹਾਨੂੰ ਇੰਨੀ ਕੁ ਚੀਜ਼ ਸਮਝ ਆ ਗਈ ਹੋਣੀ ਆ ਕਿ ਆਪਣੀ ਰਿਸਪੌਂਸਿਬਿਲਟੀ ਤੁਹਾਡੇ ਹੱਥ 'ਚ ਆ। ਔਰ ਮੈਂ ਤੁਹਾਨੂੰ ਇਹ ਵੀ ਭਰਾਵੋ ਵਿਸ਼ਵਾਸ ਦਿਵਾਉਣਾ, ਆਹ ਗੱਲ ਗੌਰ ਨਾਲ ਸੁਣ ਲਿਓ, ਇਹਨੇ ਸਭ ਤੋਂ ਵੱਧ ਨੁਕਸਾਨ ਕੀਤਾ।
ਮੈਨੂੰ ਇਹ ਕਿਹਾ ਜਾਂਦਾ ਅਕਸਰ ਇਹ ਕਮੈਂਟਾਂ ਦੇ ਵਿੱਚ ਜਾਂ ਪਿੰਡਾਂ ਜਾਂਦੇ ਆ, ਬਾਈ ਸਰਕਾਰਾਂ ਤੋਂ ਬਚ ਕੇ ਰਹੀਂ। ਇਹ ਇੱਕ ਆਮ ਹੀ ਗੱਲ ਬਣ ਗਈ, ਇਹਨੂੰ ਸਰਕਾਰਾਂ ਕੁਝ ਕਰਵਾ ਲੈਣਗੀਆਂ। ਤੁਹਾਨੂੰ ਮੈਂ ਇਹ ਦੱਸਦਾ, ਕੰਨ ਖੋਲ ਕੇ ਗੱਲ ਸੁਣ ਲਿਓ ਭਰਾਵੋ, ਸਰਕਾਰ ਵਾਲੇ ਮੈਨੂੰ ਸਪੋਰਟ ਕਰਦੇ ਨੇ, ਸਮਝ ਗਏ? ਸਪੋਰਟ ਕਰਦੇ ਨੇ ਮੈਨੂੰ, ਸੱਚੀ ਕਹਿਣਾ। ਮੈਂ ਕੋਈ ਤੁਹਾਡੇ ਤੋਂ ਫੇਮ ਨਹੀਂ ਲੈਣੀ, ਮੈਂ ਕਿਹੜਾ ਵੋਟਾਂ 'ਚ ਖੜਨਾ, ਆ ਕੇ ਪਾੜੋ ਤੇ ਰਾਜ ਕਰੋ ਦੀ ਨੀਤੀ ਮੈਨੂੰ ਤਾਂ ਨਹੀਂ ਚਾਹੀਦੀ, ਮੈਂ ਤਾਂ ਤੁਹਾਡੇ ਤੋਂ ਕੁਝ ਲੈਣਾ ਨਹੀਂ, ਠੀਕ ਆ? ਡਿਵਾਈਡ ਐਂਡ ਰੂਲ ਦੀ ਜਿਹੜੀ ਗੋਰਿਆਂ ਨੇ ਨੀਤੀ ਅਪਣਾਈ ਸੀ ਨਾ, ਵੀ ਇੱਕ ਸਰਕਾਰ ਨੂੰ ਬਦਨਾਮ ਕਰਕੇ ਕਹਿ ਦੋ, ਤੁਹਾਨੂੰ ਤਾਂ ਉਹਨਾਂ ਨੇ ਨਸ਼ੇ ਤੇ ਲਾਇਆ, ਤੁਹਾਨੂੰ ਤਾਂ ਉਹਨਾਂ ਨੇ ਨਸ਼ੇ ਤੇ ਲਾਇਆ। ਜੇ ਤੁਹਾਨੂੰ ਦੂਜੇ ਨੂੰ ਬਦਨਾਮ ਕਰਨਗੇ ਤਾਂ ਹੀ ਤੁਸੀਂ ਵੋਟ ਦਓਗੇ। ਉਹਦੇ ਵਿੱਚ ਨੁਕਸਾਨ ਆਪਣਾ ਹੋ ਗਿਆ। ਅਸੀਂ ਆਪਣੀ ਸੈਲਫ ਤੇ ਗੱਲ ਹੀ ਲੈਣੋਂ ਹਟ ਗਏ ਕਿ ਯਾਰ ਘਾਟ ਤਾਂ ਸਾਡੇ 'ਚ ਆ। ਪਿੰਡ ਪਿੰਡ ਜਾ ਕੇ ਇਹ ਦੱਸਦੇ ਵੀ ਘਾਟ ਕਿਸੇ ਸਰਕਾਰ 'ਚ ਨਹੀਂ ਭਰਾਵੋ, ਘਾਟ ਆਪਣੇ 'ਚ ਆ। ਮੈਨੂੰ ਕਦੇ ਕਿਸੇ ਸਰਕਾਰ ਦੇ ਬੰਦੇ ਨੇ ਤੰਗ ਨਹੀਂ ਕੀਤਾ, ਮੈਨੂੰ ਕਿਸੇ ਗੈਂਗਸਟਰ ਨੇ ਤੰਗ ਨਹੀਂ ਕੀਤਾ, ਮੈਨੂੰ ਕਦੇ ਥ੍ਰੈਟ ਨਹੀਂ ਆਇਆ। ਔਰ ਮੈਂ ਇੰਨਾ ਨਸ਼ੇ ਦੇ ਖਿਲਾਫ ਬੋਲ ਚੁੱਕਿਆ, ਤੁਸੀਂ ਯਕੀਨ ਮੰਨੋ, ਪਿੰਡਾਂ ਦੇ ਵਿੱਚ ਜਾ ਜਾ ਕੇ ਮੈਨੂੰ ਤਾਂ ਸਪੋਰਟ ਹੀ ਮਿਲ ਰਹੀ ਆ। ਮੈਨੂੰ ਨਹੀਂ ਪਤਾ ਵੀ ਕਿਹੜੇ ਬੰਦੇ ਨੇ, ਉਹਨਾਂ ਨੂੰ ਸਰਕਾਰਾਂ ਕਿਉਂ ਕੁਝ ਕਹਿੰਦੀਆਂ ਨੇ। ਮੈਨੂੰ ਤਾਂ ਸੀਐਮ ਤੱਕ, ਐਮਐਲਏ ਤੱਕ, ਔਰ ਇਹ ਨਹੀਂ ਵੀ ਇਕੱਲੇ ਆਪ ਪਾਰਟੀ ਆ, ਸਾਰੀਆਂ ਪਾਰਟੀਆਂ ਦੇ ਕੋਈ ਸਾਬਕਾ ਨੇ, ਕੋਈ ਮੌਜੂਦਾ ਨੇ, ਮੈਨੂੰ ਤਾਂ ਸਾਰੇ ਕਹਿੰਦੇ ਨੇ ਵੀ ਪੁੱਤਰਾ ਪਿੱਛੇ ਨਾ ਹਟੀਂ। ਸਾਰੇ, ਯਕੀਨ ਮੰਨੋ, ਹਰ ਇੱਕ ਬੰਦਾ ਕਹਿੰਦਾ, ਕਿਸੇ ਨੇ ਨਹੀਂ ਕਿਹਾ। ਸਮਝ ਗਏ? ਇਹ ਹੁਣ ਤੁਹਾਡੇ ਹੱਥ 'ਚ ਗੇਮ ਆ। ਕੋਈ ਵੀ ਸਰਕਾਰ ਆਪਾਂ ਨੂੰ ਮਾੜੇ ਰਾਹ ਨਹੀਂ ਤੋਰ ਸਕਦੀ। ਜੇ ਆਪਾਂ ਵੀਕ ਆ, ਆਪਾਂ ਕਮਜ਼ੋਰ ਆ, ਤਾਂ ਹੀ ਤੁਹਾਨੂੰ ਕੋਈ ਬਿਮਾਰੀ ਆ ਕੇ ਚਿੰਬੜ ਸਕਦੀ ਆ। ਹੁਣ ਤੁਸੀਂ ਅੱਜ ਦੇ ਇਵੈਂਟ ਤੋਂ ਸਾਰੇ ਖੁਸ਼ ਹੋ? ਕੁਝ ਸਿੱਖਿਆ ਬਾਈ ਕਿਸੇ ਨੇ? ਸਿੱਖਿਆ? ਠੀਕ ਆ, ਓਕੇ। ਚਲੋ ਹੁਣ ਤੁਹਾਨੂੰ ਇੱਕ ਚੀਜ਼ ਹੋਰ ਮੈਂ ਥੋੜੀ ਗੱਲ ਕਰ ਦਵਾਂ। ਇੱਕ ਚੀਜ਼ ਹੋਰ, ਮੈਂ ਪਰਸੋਂ ਕਮੈਂਟ ਪੜ੍ਹਿਆ, ਆਪਾਂ ਕਰਕੇ ਫਿਨਿਸ਼ ਕਰ ਦਾਂਗੇ। ਇੱਕ ਬੰਦਾ ਮੈਨੂੰ ਕਹਿੰਦਾ, ਵੈਸੇ ਮੈਂ ਕਮੈਂਟਾਂ ਦਾ ਰਿਪਲਾਈ ਨਹੀਂ ਕਰਦਾ ਹੁੰਦਾ, ਪਰ ਮੈਂ ਗੱਲਾਂ ਚੱਕ ਲੈਂਦਾ ਕਿ ਮੈਂ ਯੂਥ ਨੂੰ ਸਮਝਾ ਸਕਾਂ। ਇੱਕ ਬੰਦੇ ਨੇ ਐਡਾ ਕਮੈਂਟ ਚੇਪਿਆ ਮੇਰੀ ਉਹਦੇ ਤੇ, ਕਹਿੰਦਾ ਤੂੰ ਬੱਚਿਆਂ ਨਾਲ ਗਲਤ ਕਰ ਰਿਹਾ, ਕਹਿੰਦਾ ਤੂੰ ਇਹਨਾਂ ਨੂੰ ਗਰਾਊਂਡਾਂ 'ਚ ਲੈ ਆਇਆ, ਇਹਨਾਂ 'ਚੋਂ ਕੋਈ ਬੱਚਾ ਪੜ੍ਹ ਲਿਖ ਗਿਆ, ਰਾਈਜ਼ ਕਰ ਗਿਆ, ਫਿਰ ਸਰਕਾਰਾਂ ਉਹਦਾ ਵੀ ਬੱਚੇ ਦਾ ਮਾੜਾ ਕਰਨਗੀਆਂ, ਸਮਝ ਗਏ? ਉਹ ਬੱਚਾ ਸਟਰਗਲ ਕਰੂਗਾ। ਬਾਈ, ਸਰਕਾਰਾਂ ਕਦੇ ਕਿਸੇ ਦਾ ਮਾੜਾ ਨਹੀਂ ਕਰਦੀਆਂ। ਪੰਜਾਬ ਨਾਲ ਕਹਿੰਦੇ ਨੇ, ਤੁਹਾਨੂੰ ਦੱਸਿਆ ਨਾ, ਪੰਜਾਬ ਨਾਲ ਦੁਨੀਆ ਲੱਗ ਰਹੀ ਆ। ਹਾਕੀ ਦਾ ਕੈਪਟਨ ਕਿੱਥੇ ਦਾ? ਦੱਸੋ ਕਿੱਥੇ ਦਾ? ਠੀਕ ਆ। ਸਭ ਤੋਂ ਵੱਧ ਗੇਮ ਇੰਡੀਆ ਦੇ ਵਿੱਚ ਕਿਹੜੀ ਖੇਡੀ ਜਾਂਦੀ ਹੈ? ਕ੍ਰਿਕਟ। ਠੀਕ ਆ। ਉਹਦਾ ਕੈਪਟਨ ਕਿੱਥੇ ਦਾ ਇਸ ਟਾਈਮ? ਸ਼ੁਭਮਨ ਗਿੱਲ ਕਿੱਥੇ ਦਾ? ਪੰਜਾਬ ਦਾ ਨਾ। ਕਿਹਨੇ ਰੋਕਿਆ? T20 game ਦੇ ਵਿੱਚ ਦੁਨੀਆ ਦਾ ਸਭ ਤੋਂ ਵਧੀਆ ਬੌਲਰ ਕੌਣ ਆ? ਅਰਸ਼ਦੀਪ। ਕਿੱਥੇ ਦਾ? ਕਿਸੇ ਨੇ ਕਿਹਾ ਵੀ ਭਾਈ ਕੇਸ ਬੰਨ੍ਹ ਕੇ ਗਰਾਊਂਡ 'ਚ ਨਾ ਜਾ? ਕਿਹਾ ਕਿਸੇ ਨੇ? ਜਿਹੜਾ ਸਭ ਤੋਂ ਤੇਜ਼ ਰਨਰ ਆ ਆਪਣਾ, ਜਿਹਨੇ ਸਾਰੇ ਰਿਕਾਰਡ ਤੋੜਤੇ, ਆਪਣੇ ਇੰਡੀਆ ਦਾ ਸਭ ਤੋਂ ਤੇਜ਼ ਭੱਜਣ ਵਾਲਾ ਮੁੰਡਾ ਕਿੱਥੇ ਦਾ? ਕਿਸੇ ਨੇ ਕਿਹਾ ਵੀ ਕੇਸ ਨਾ ਰੱਖ? ਕਿਹਾ ਕਿਸੇ ਨੇ? ਫਿਰ ਤੁਹਾਨੂੰ ਕਿਉਂ ਕਹਿੰਦੇ ਨੇ? ਤੁਹਾਨੂੰ ਕਿਉਂ ਸਿਖਾਇਆ ਜਾ ਰਿਹਾ ਵੀ ਸਰਕਾਰਾਂ ਪੰਜਾਬ ਦੇ ਉਲਟ ਨੇ? ਕੋਈ ਕਿਸੇ ਦੇ ਉਲਟ ਨਹੀਂ। ਸਮਝ ਗਏ ਗੱਲ?
ਹਾਂ, ਉਹ ਗੱਲ ਕਰ ਲੈਂਦੇ ਆ। ਸਮਝ ਗਏ ਗੱਲ? ਕੋਈ ਕਿਸੇ ਨੂੰ ਨਹੀਂ ਰੋਕ ਰਿਹਾ ਇੱਥੇ ਭਰਾਵੋ। ਇਹ ਸਭ ਇੱਕ ਜਿਹੜੇ ਉੱਪਰਲੇ ਬੰਦੇ ਨੇ ਤੁਹਾਡੇ ਤੇ ਰੂਲ ਕਰਨਾ ਸੀ, ਪਾੜੋ ਤੇ ਉਹੀ ਤੁਹਾਨੂੰ ਆ ਕੇ ਬੰਦਾ ਕਹੂਗਾ ਤੇਰਾ ਦੂਜਾ ਮਾੜਾ ਕਰੂ। ਜਿਹੜਾ ਸਿਆਣਾ ਹੋਊਗਾ ਕਿ ਤੈਨੂੰ ਇਹੀ ਕਹੂਗਾ ਕਿ ਭਰਾਵਾ ਤੂੰ ਤਕੜਾ ਹੋ ਜਾ। ਠੀਕ ਆ, ਇਹ ਗੱਲ ਕਲੀਅਰ ਆ। ਤੁਹਾਡੀ ਜ਼ਿੰਮੇਵਾਰੀ ਤੁਹਾਡੀ ਆ। ਸੋ ਇੱਕ ਗੱਲ ਹੋਰ ਆ, ਚਲੋ ਮੈਂ ਥੋੜੀ ਆਪਾਂ ਗੱਲਾਂ ਵੱਧ ਕਰ ਲੈਂਦੇ, ਮੈਨੂੰ ਲੱਗਦਾ ਨਹੀਂ ਵੀ ਆਪਣਾ ਵਰਕਆਊਟ ਜ਼ਿਆਦਾ ਹੋ ਪਾਊਗਾ ਇੱਥੇ, ਕਿਉਂਕਿ ਆਪਣਾ ਸਪੀਕਰ ਖਰਾਬ ਹੋ ਗਿਆ, ਇਹਦੇ ਥਰੂ ਅਸੀਂ ਵਰਕਆਊਟ ਕਰਾਉਂਦੇ ਹੁੰਦੇ ਆ। ਆਹ ਸਾਰੇ ਮੇਰੇ ਪਿੱਛੇ ਖੜੇ ਨੇ ਬਾਈ, ਗੌਰ ਨਾਲ ਗੱਲ ਸੁਣ ਲਿਓ। ਜੇ ਤੁਹਾਡੇ ਜੋ ਫਸਲਾਂ ਕਿੰਨੇ ਕਿੰਨੇ ਬੀਜੀਆਂ ਨੇ? ਕਿਸੇ ਨੇ ਜੀਰੀ ਕਣਕ ਕਦੇ ਤਾਂ ਬੀਜੀ ਹੋਊ ਕਿਸਾਨਾਂ ਨੇ, ਹੱਥ ਖੜਾ ਕਰਕੇ ਦੱਸਿਓ ਬਾਈ। ਕਿੰਨੇ ਕਿੰਨੇ ਖੇਤੀ ਕਰੀ ਆ? ਬਾਪੂ ਜੀ ਕਰੀ ਆ? ਸਾਰਿਆਂ ਨੇ ਕਰੀ ਆ ਨਾ? ਕੋਈ ਬੰਦਾ ਆ ਕੇ ਤੁਹਾਡੀ ਫਸਲ ਖਰਾਬ ਕਰ ਸਕਦਾ? ਕੋਈ ਕਰ ਦੂ ਜੱਟ ਦੀ ਫਸਲ ਖਰਾਬ? ਵੱਢ ਦੋਗੇ ਨਾ?
ਮਰ ਜਾਂਗੇ।
ਮਰ ਜਾਂਗੇ ਨਾ? ਚੱਲ ਠੀਕ ਆ, ਗੱਲ ਕਲੀਅਰ ਹੋ ਗਈ। ਬੰਦਾ ਕਹਿੰਦਾ ਹਾਂ ਮਰ ਜਾਂਗੇ ਜਾਂ ਮਾਰ ਦਾਂਗੇ। ਠੀਕ ਆ, ਇਹ ਗੱਲ ਹੋ ਗਈ। ਜ਼ਿੰਮੇਵਾਰੀ ਚੱਕੀ ਆ ਨਾ ਪੂਰੀ? ਹੈਂ?
ਜਦੋਂ ਆਪਦੇ ਪੁੱਤਾਂ, ਫਸਲ ਹੈ ਜਿਹੜੀ ਸਾਡੀ ਪੁੱਤ ਹੈ।
ਪੁੱਤ ਆ, ਹਾਂ।
ਜੇ ਪੁੱਤ ਨੂੰ ਇਹ ਮਾਰਨ ਆ ਗਿਆ, ਫਿਰ ਅਸੀਂ ਨੇ ਜਿਉਂਕੇ ਕੀ ਧਾਰਾਂ ਲੈਣੀਆਂ ਨੇ।
ਠੀਕ ਆ, ਠੀਕ ਆ, ਇਹ ਗੱਲ ਕਲੀਅਰ ਸੁਣ ਲਿਆ, ਹੱਸੋ ਨਾ, ਗੱਲ ਸੁਣੋ ਬਾਈ, ਗੱਲ ਕਲੀਅਰ ਆ, ਸੁਣ ਲਓ ਗੱਲ। ਔਰ ਮੈਨੂੰ ਇਹ ਦੱਸ ਦਿਓ ਬਾਈ, ਕਦੇ ਬੇਟਾਈਮੀ ਫਸਲ ਬੀਜੀ ਆ? ਹੈਂ? ਕਦੇ ਇਹ ਹੋਇਆ ਵੀ ਜੀਰੀ ਦੇ ਟਾਈਮ ਕਣਕ ਬੀਜਤੀ ਹੋਵੇ? ਕਿਉਂ ਨਹੀਂ ਬੀਜਦਾ?
ਪਤਾ ਵੀ ਹੋਣੀ ਨਹੀਂ।
ਹੋਣੀ ਨਹੀਂ। ਆ ਜਿੰਨੇ ਬੱਚੇ ਖੜੇ ਨੇ ਨਾ, ਮੈਂ ਵਿਆਹ ਨਹੀਂ ਕਰਾਇਆ ਹਲੇ ਤੱਕ, ਰੋਜ਼ ਗਾਲਾਂ ਖਾਨਾ ਘਰੋਂ। ਉਹ ਕਿਉਂ? ਕਿਉਂਕਿ ਜਿਹੜੀ ਆ ਬਾਈ ਨੇ ਗੱਲ ਕਹਿ ਤੀ ਨਾ ਕਿ ਬੱਚੇ ਫਸਲ ਨੇ, ਜਿਹੜਾ ਹੁਣ ਦਾ ਮੌਸਮ ਆ, ਇਹ ਬੱਚਿਆਂ ਲਈ ਸਹੀ ਨਹੀਂ ਹੈ ਹਲੇ ਇੱਥੇ। ਸਮਝ ਗਏ ਨਾ? ਤੁਹਾਡਾ ਬੱਚਾ ਫੋਨ ਤੇ ਸਹੀ ਚੀਜ਼ ਦੇਖ ਰਿਹਾ ਨਾ, ਬਾਈ ਕਹਿੰਦਾ ਫਾਸਟ ਫੂਡ ਲਈ ਇਹਨਾਂ ਨੂੰ ਅਵੇਅਰ ਕਰ, ਨਾ ਤੁਹਾਡਾ ਬੱਚਾ ਸਹੀ ਚੀਜ਼ ਖਾ ਰਿਹਾ, ਨਾ ਤੁਹਾਡਾ ਬੱਚਾ ਜਿੱਥੇ ਸਕੂਲ 'ਚ ਜਾ ਰਿਹਾ ਉਹਨੂੰ ਸਹੀ ਚੀਜ਼ ਸਿਖਾਈ ਜਾ ਰਹੀ ਆ। ਸਮਝ ਗਏ? ਉਹ ਅਸੀਂ ਕੀ ਕਰ ਰਹੇ ਆ? ਅਸੀਂ ਭਰਾ ਉਹੀ ਮੌਸਮ ਬਣਾ ਰਹੇ ਆ ਕਿ ਜਿਹੜੀ ਆਹ ਫਸਲ ਆ ਨਾ, ਇਹੋ ਜਿਹੇ ਮੌਸਮ ਦੇ ਵਿੱਚ ਲੱਗੇ ਬਾਈ, ਜਿੱਥੇ ਇਹ ਵਧੇ ਤੇ ਫੁੱਲੇ, ਨੂੰ ਕੋਈ ਦਿੱਕਤ ਨਾ ਆਵੇ। ਸਮਝ ਗਏ? ਉਹੀ ਅਸੀਂ ਇੱਕ ਇਹੋ ਜਿਹਾ ਮਾਹੌਲ, ਮੌਸਮ ਬਣਾ ਰਹੇ ਹਾਂ ਕਿ ਜਿੱਥੇ ਤੁਹਾਡਾ ਫੁੱਲ, ਤੁਹਾਡਾ ਬੂਟਾ ਜਿਹੜਾ ਲੱਗ ਗਿਆ ਨਾ, ਉਹਨੂੰ ਬਾਈ ਕੋਈ ਦਿੱਕਤ ਨਾ ਆਵੇ। ਸੋ ਤੁਸੀਂ ਫਸਲ ਲਈ ਤਾਂ ਕਹਿੰਦੇ ਹੋ ਮੈਂ ਜ਼ਿੰਮੇਵਾਰ ਹਾਂ, ਜਦ ਇਹਨਾਂ ਦੀ ਗੱਲ ਹੈ ਜਾਂ ਤੁਸੀਂ ਕਹਿੰਦੇ ਹੋ ਸਰਕਾਰਾਂ ਜ਼ਿੰਮੇਵਾਰ ਨੇ।
ਮੈਂ ਪਾਲਿਆ ਪੁੱਤ ਕੈਨੇਡਾ।
ਹਾਂ, ਜ਼ਿੰਮੇਵਾਰ ਆ ਨਾ। ਆਪਣੇ ਜਵਾਕਾਂ ਦੀ ਜ਼ਿੰਮੇਵਾਰੀ ਆਪਣੀ ਫਸਲ ਵਾਂਗ ਚੱਕਣ ਲੱਗ ਜਾਓ, ਫੇਰ ਕੋਈ ਚੀਜ਼ ਆਪਣੇ ਵੱਲ। ਹਾਂ, ਸੋ ਇਹੀ ਚੀਜ਼ ਆ, ਮੈਂ ਉਮੀਦ ਕਰਦਾ ਬਾਈ ਕੋਈ ਮੈਂ ਗਲਤ ਗੱਲ ਨਹੀਂ ਕਹੀ ਹੋਊ। ਜਿਹੜਾ ਤਾਂ ਸਿਆਣਾ ਉਹਦੇ ਪੱਲੇ ਅੱਜ ਪੈ ਗਈ ਹੋਣੀ ਆ, ਨਹੀਂ ਸਵੇਰੇ 4 ਵਜੇ ਬਾਣੀ ਪੜ੍ਹਨ ਲੱਗ ਜਾਂਦੇ ਨੇ ਪਾਠੀ ਸਿੰਘ ਸਾਹਿਬ ਆਪਣੇ ਗੁਰਦੁਆਰਾ ਸਾਹਿਬ, ਠੀਕ ਆ। ਹੁਣ ਤਾਂ ਗੁਰਦੁਆਰਾ ਸਾਹਿਬ ਵੀ ਚਾਰ ਚਾਰ ਪੰਜ ਪੰਜ ਨੇ। ਜੇ ਉਹਨਾਂ ਦੀ ਬਾਣੀ ਸੁਣ ਕੇ ਵੀ ਤੁਹਾਡੇ 'ਚ ਅਸਰ ਨਹੀਂ ਹੋਇਆ ਤਾਂ ਬਾਈ ਸਾਡੇ ਵਰਗੇ ਦੇ ਆਉਣ ਦਾ ਕੋਈ ਫਰਕ ਨਹੀਂ ਪੈਣਾ। ਪਰ ਜਿਹੜਾ ਸਿਆਣਾ ਤੁਹਾਡੇ ਚੋਂ, ਉਹਨੂੰ ਅੱਜ ਮੈਨੂੰ ਲੱਗਦਾ ਵੀ ਥੋੜੀ ਬਹੁਤੀ ਅੱਗ ਤਾਂ ਉਹਦੇ ਅੰਦਰ ਬਲ ਗਈ ਹੋਣੀ ਆ। ਆਪਣੇ ਹੱਥਾਂ ਵੱਲ ਦੇਖ ਲਓ, ਤੁਸੀਂ ਖੁਦ ਜ਼ਿੰਮੇਵਾਰ ਹੋ ਤੁਹਾਡੀ ਜ਼ਿੰਦਗੀ ਦੇ, ਹੋਰ ਕੋਈ ਨਹੀਂ। ਬਟ ਇੱਕ ਵਾਰੀ ਆਪਣੇ ਆਪ ਲਈ ਤਾੜੀਆਂ ਮਾਰ ਦਿਓ।
ਹੁਣ ਰੋਜ਼ ਰੋਜ਼ ਗਰਾਊਂਡ ਆਇਓ, ਅਸੀਂ ਪਿੰਡ ਪਿੰਡ ਜਾਂਦੇ ਆ, ਆਪਣੀ ਪੂਰੀ ਐਨਰਜੀ ਲਾਉਂਦੇ ਆ। ਪਰਸੋਂ ਪਿੰਡ ਜਾ ਕੇ ਆਏ ਆ। ਆਹ ਸਾਡੀ ਸਾਰੀ ਟੀਮ ਖੜੀ ਆ, ਇਹਨਾਂ ਚੋਂ ਕੋਈ ਸਾਰੇ ਐਜੂਕੇਟਡ ਬੰਦੇ ਨੇ। ਪਰਸੋਂ ਪਿੰਡ ਦੇ ਵਿੱਚ ਇਵੈਂਟ ਕੀਤਾ, ਇਵੈਂਟ ਕਰਦੇ ਕਰਦੇ ਐਕਸਰਸਾਈਜ਼ ਮੈਨੂੰ ਤਿੰਨ ਵਾਰੀ ਚੱਕਰ ਆਇਆ। ਹੁਣ ਵੀ ਤੁਸੀਂ ਦੇਖਦੇ ਹੋ ਮੇਰੀ ਅੱਖਾਂ ਸੁੱਜ ਗਈਆਂ ਹੋਣਗੀਆਂ, ਸੁੱਜ ਗਈਆਂ ਨਾ? ਇਹ ਅਸੀਂ ਇੰਨੀ ਫੋਰਸ ਨਾਲ ਕੰਮ ਕਰ ਰਹੇ ਹਾਂ, ਡਾਕਟਰ ਵੱਲੋਂ ਵੀ ਜਦ ਜਾਂਦੇ ਆ, ਉਹ ਕਹਿੰਦੇ ਕਿ ਜ਼ੋਰ ਨਹੀਂ ਲਾਉਣਾ, ਜ਼ੋਰ ਨਹੀਂ ਲਾਉਣਾ। ਆਹ ਅੱਖਾਂ ਸੁੱਜਣਾ ਗਲਤ ਗੱਲ ਹੁੰਦੀ ਆ ਬੰਦੇ ਦੇ ਦਿਲ ਲਈ, ਹਾਰਟ ਲਈ ਗਲਤ ਗੱਲ ਹੁੰਦੀ ਆ। ਇੰਨਾ ਬੋਲਣਾ, ਇੰਨਾ ਪਿੰਡਾਂ ਦੇ ਵਿੱਚ ਗਰਮੀ 'ਚ ਫਿਰਨਾ ਮਾੜਾ ਹੁੰਦਾ ਇੱਕ ਬੰਦੇ ਦੇ ਲਈ। ਪਰ ਅਸੀਂ ਫਿਰ ਵੀ ਪੂਰੀ ਫੋਰਸ ਨਾਲ ਕੰਮ ਕਰ ਰਹੇ ਸੀ, ਜ਼ਿੰਮੇਵਾਰੀ ਆਪ ਚੱਕਦੇ ਆ। ਹੁਣ ਰੋਜ਼ ਗਰਾਊਂਡ ਆਇਓ, ਅਸੀਂ ਐਵੇਂ ਹੀ ਅੱਗੇ ਹੋਰ ਗਰਾਊਂਡਾਂ ਦੇ ਵਿੱਚ ਜਾਂਦੇ ਰਹਾਂਗੇ, ਚੜ੍ਹਦੀ ਕਲਾ 'ਚ ਕੰਮ ਕਰਦੇ ਰਹਾਂਗੇ। ਤੁਸੀਂ ਆਪਣੇ ਇੱਕ ਇੱਕ ਵਾਰੀ ਸਾਰੇ ਹੱਥ ਉੱਪਰ ਕਰੋ ਕਿ ਅਸੀਂ ਇਹਨਾਂ ਨਾਲ ਆਪਣੀ ਜ਼ਿੰਮੇਵਾਰੀ ਚੱਕਾਂਗੇ। ਬਸ ਠੀਕ ਆ, ਅਸੀਂ ਉੱਥੇ ਹੁਣ ਤਾੜੀ ਮਾਰ ਲਓ। ਬਾਕੀ ਕਿਸੇ ਨੇ ਮਿਹਨਤ ਲਾਉਣੀ ਆ, ਜੇ ਤੁਹਾਨੂੰ ਹੈ ਕਿਸੇ ਨੂੰ ਸ਼ੌਂਕ ਵੀ ਲਾਉਣੀ ਆ, ਅਸੀਂ ਤਾਂ ਲਵਾਉਂਦੇ ਹੁੰਦੇ ਆ ਪਿੰਡਾਂ ਜਾ ਕੇ। ਲਾਈਏ ਫਿਰ ਬਾਈ, ਕਿਵੇਂ ਕਰੀਏ ਜੀ? ਕਰਦੀ ਹੈ ਨਾ। ਆ ਜਾਓ ਫਿਰ, ਉਹ ਵੀ ਲਾਈਨਾਂ ਬਣਾ ਲਓ ਫਿਰ, ਜਿਵੇਂ ਪਹਿਲਾਂ ਖੜੇ ਸੀ। ਆਈ ਲੈਣਾ, ਪਿੱਛੇ ਹੋ ਕੇ ਖੜ ਜਾਓ। ਬਸ ਮੈਨੂੰ ਫੋਲੋ ਕਰੀ ਜਾਣਾ, ਜਿਵੇਂ ਜਿਵੇਂ ਮੈਂ ਬਦਲੀ ਗਿਆ ਐਕਸਰਸਾਈਜ਼, ਤੁਸੀਂ ਨਾਲ ਦੀ ਨਾਲ ਬਦਲੀ ਜਾਣੀ ਆ, ਠੀਕ ਆ? ਬਾਕੀ ਮੇਰੇ ਹੱਥਾਂ ਵੱਲ ਵੀ ਦੇਖੀ ਜਾਇਓ। ਬਾਈ ਲਾ ਦੇ।